Punjab State Ministry Service Union. ਅੱਜ ਸਾਡੀ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨਾਲ ਮੀਟਿੰਗ ਹੋਈ ਹੈ। ਬਹੁਤ ਹੀ ਵਧੀਆ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਲੰਬਾ ਸਮਾਂ ਮੀਟਿੰਗ ਚੱਲੀ ਹੈ, ਤਕਰੀਬਨ ਇੱਕ ਘੰਟੇ ਤੋਂ ਵੱਧ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਸਮਾਂ ਦਿੱਤਾ। ਸਾਡੀ ਇੱਕ ਇੱਕ ਮੰਗ ਤੇ ਡਿਸਕਸ਼ਨ ਹੋਈ। ਕੁਝ ਮੰਗਾਂ ਉਹਨਾਂ ਨੇ ਸਾਡੀਆਂ ਮੌਕੇ ਤੇ ਹੀ ਪ੍ਰਵਾਨ ਕਰ ਲਈਆਂ, ਬਾਕੀ ਮੰਗਾਂ ਤੇ ਜਲਦੀ ਕਾਰਵਾਈ ਕਰਨ ਦਾ ਅਧਿਕਾਰੀਆਂ ਨੂੰ ਉਹਨਾਂ ਨੇ ਆਦੇਸ਼ ਦਿੱਤੇ ਆ। ਸਭ ਤੋਂ ਪਹਿਲਾਂ ਸਾਡੀ ਪੁਰਾਣੀ ਪੈਨਸ਼ਨ ਸਕੀਮ ਤੇ ਜਥੇਬੰਦੀ ਵੱਲੋਂ ਬਹੁਤ ਆਪਦਾ ਪੱਖ ਰੱਖਿਆ ਗਿਆ, ਪਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਉਹਨਾਂ ਦੇ ਧਿਆਨ ਵਿੱਚ ਹੈ ਸਾਰੀ ਗੱਲ। ਤਾਂ ਜਿਹੜਾ ਕੇਂਦਰ ਸਰਕਾਰ ਕੋਲੇ ਪੈਸਾ ਗਿਆ ਹੋਇਆ, ਪਹਿਲਾਂ ਐਨਪੀਐਸ ਦਾ ਕੱਟਿਆ ਹੋਇਆ, ਉਹਨਾਂ ਨੇ ਅਧਿਕਾਰੀਆਂ ਨੂੰ ਕਿਹਾ ਇੱਕ ਤਾਂ ਉਹ ਪੈਸੇ ਨੂੰ ਵਾਪਸ ਲਿਆਉਣ ਦੀ ਕਾਰਵਾਈ ਤੇ ਜਿਹੜਾ ਮੁਲਾਜ਼ਮਾਂ ਦਾ ਜੀਪੀ ਫੰਡ ਕੱਟਣ ਸੰਬੰਧੀ ਕਾਰਵਾਈ ਜਲਦੀ ਕੀਤੀ ਜਾਵੇ ਅਤੇ ਜਿਹੜੇ ਸੈਂਟਰ ਦੇ ਅਧਿਕਾਰੀ ਆ, ਉਹਨਾਂ ਨਾਲ ਮੁੱਖ ਮੰਤਰੀ ਸਾਹਿਬ ਨੇ ਕਿਹਾ ਮੈਂ ਖੁਦ ਮੀਟਿੰਗਾਂ ਕਰਕੇ ਜਿਹੜਾ ਸਾਡਾ ਜੀਪੀ ਫੰਡ ਦੇ ਖਾਤੇ ਖੋਲ੍ਹ ਕੇ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਲਾ ਜਿਹੜਾ ਕਾਰਵਾਈ ਇਹ ਬਹੁਤ ਜਲਦੀ ਕੀਤੀ ਜਾਊਗੀ। ਉਦੋਂ ਬਾਅਦ ਸਾਡੀ ਡੀਏ ਦੀ ਮੰਗ ਸੀ ਕਿ ਸਾਡਾ ਬਾਰਾਂ ਪਰਸੈਂਟ ਡੀਏ ਡਿਊ ਸੀਗਾ, ਕਿਉਂਕਿ ਅਸੀਂ ਚੌਂਤੀ ਪਰਸੈਂਟ ਲੈ ਰਹੇ ਹਾਂ, ਸਾਡਾ ਬਾਕੀ ਸਟੇਟਾਂ ਜਿਹੜੀਆਂ ਛਿਆਲੀ ਪਰਸੈਂਟ ਲੈ ਰਹੀਆਂ। ਤਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਚੱਲਦੀ ਦੇ ਵਿੱਚ ਹੀ ਚਾਰ ਪਰਸੈਂਟ ਡੀਏ ਦਾ ਜਿਹੜਾ ਟਵੀਟ ਕਰ ਦਿੱਤਾ। ਬਾਕੀ ਜਿਹੜਾ ਸਾਡਾ ਡੀਏ ਰਹਿ ਗਿਆ, ਉਹਨਾਂ ਨੇ ਕਿਹਾ ਵੀ ਅਧਿਕਾਰੀਆਂ ਨੂੰ ਉਹਦੇ ਤੇ ਜਲਦੀ ਕਾਰਵਾਈ ਕਰਕੇ ਜਿਹੜਾ ਬਾਕੀ ਡੀਏ ਉਹ ਵੀ ਅਪਡੇਟ ਕਰਕੇ ਇਹਨਾਂ ਨੂੰ ਦਿੱਤਾ ਜਾਵੇ। ਉਦੋਂ ਬਾਅਦ ਸਾਡੇ ਇੱਕ ਕੇਡਰ ਹੈ ਸਟੈਨੋ ਕੇਡਰ, ਜਿਹਦੇ ਨਾਲ ਬਹੁਤ ਲੰਬੇ ਸਮੇਂ ਤੋਂ ਧੱਕਾ ਹੋ ਰਿਹਾ ਸੀ ਪ੍ਰਮੋਸ਼ਨਾਂ ਦਾ, ਤਾਂ ਉਹਦੇ ਤੇ ਵੀ ਅਧਿਕਾਰੀਆਂ ਨੂੰ ਕਿਹਾ ਗਿਆ ਕਿ ਜਿਹੜੇ ਵਿਭਾਗਾਂ ਦੇ ਵਿੱਚ ਪ੍ਰਮੋਸ਼ਨ ਦਾ ਨਹੀਂ ਹੈਗਾ ਸਿਸਟਮ, ਨਹੀਂ ਹੋ ਰਹੇ, ਪ੍ਰਮੋਟ ਪੋਸਟਾਂ ਨਹੀਂ ਹੈਗੀਆਂ, ਤਾਂ ਉਹਨਾਂ ਤੇ ਟਾਈਮ ਸਕੇਲ ਦਿੱਤਾ ਜਾਵੇ ਉਹਨਾਂ ਨੂੰ। ਤਾਂ ਉਹਦੇ ਤੇ ਵੀ ਉਹਨਾਂ ਨੇ ਅਧਿਕਾਰੀਆਂ ਨੂੰ ਕਿਹਾ ਕਿ ਜਲਦੀ ਇਹਦੇ ਲੈਟਰ ਜਾਰੀ ਕੀਤੇ ਜਾਣ। ਉਸ ਤੋਂ ਬਾਅਦ ਸਾਡਾ ਸਤਾਰਾਂ ਸੱਤ ਵੀਹ ਦਾ ਲੈਟਰ, ਜਿਹਦੇ ਨਾਲ ਪੰਜਾਬ ਦੇ ਮੁਲਾਜ਼ਮਾਂ ਤੇ ਸੈਂਟਰ ਦਾ ਮਤਲਬ ਕਿ ਪੇ ਕਮਿਸ਼ਨ ਲਾਗੂ ਹੁੰਦਾ ਸੀ, ਉਹਦੇ ਤੇ ਉਹਨਾਂ ਨੇ ਤੁਰੰਤ ਅਫਸਰਾਂ ਨੂੰ ਕਿਹਾ ਕਿ ਕਮੇਟੀ ਬਣਾ ਕੇ ਇਹਨੂੰ ਰਿਵਿਊ ਕਰਕੇ ਪੰਜਾਬ ਦੇ ਮੁਲਾਜ਼ਮਾਂ ਤੇ ਪੰਜਾਬ ਦਾ ਹੀ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਉਸ ਕਮੇਟੀ ਦੇ ਵਿੱਚ ਸੀਐਮ ਸਾਹਿਬ ਨੇ ਕਿਹਾ ਕਿ ਇੱਕ ਯੂਨੀਅਨ ਦਾ ਨੁਮਾਇੰਦਾ ਲਿਆ ਜਾਵੇ ਤਾਂ ਜੋ ਕਿ ਇਹਨਾਂ ਦਾ ਪੱਖ ਸੁਣ ਕੇ ਤੇ ਇਸ ਨੂੰ ਇਸ ਮਸਲੇ ਦਾ ਹੱਲ ਕੀਤਾ ਜਾਵੇ। ਇਸ ਤੋਂ ਇਲਾਵਾ ਸਾਡੇ ਵਿਭਾਗਾਂ ਦੇ ਵਿੱਚ ਲੰਮੇ ਸਮੇਂ ਤੋਂ ਸੁਪਰਡੈਂਟਾਂ ਦੀਆਂ, ਸੀਨੀਅਰ ਸਹਾਇਕ ਦੀਆਂ ਪੋਸਟਾਂ ਖਾਲੀ ਪਈਆਂ ਸੀ। ਉਹਦੇ ਸੰਬੰਧੀ ਮੁੱਖ ਮੰਤਰੀ ਸਾਹਿਬ ਨੇ ਮੌਕੇ ਦੇ ਅਧਿਕਾਰੀਆਂ ਨੂੰ ਆਦੇਸ਼ ਦਿੱਤੇ ਕਿ ਕੱਲ੍ਹ ਨੂੰ ਇਹਦੀ ਚਿੱਠੀ ਜਾਰੀ ਕੀਤੀ ਜਾਵੇ। ਹਰੇਕ ਵਿਭਾਗ ਦੇ ਵਿੱਚ ਦੋ ਮਹੀਨੇ ਦੇ ਅੰਦਰ ਅੰਦਰ ਜਿੰਨੀਆਂ ਪੋਸਟਾਂ ਖਾਲੀ ਪਈਆਂ ਤਰੱਕੀ ਨਾਲ ਜਿਹੜੀਆਂ ਭਰੀਆਂ ਜਾਣੀਆਂ, ਉਹ ਸਾਰੀਆਂ ਪੋਸਟਾਂ ਤਰੱਕੀ ਨਾਲ ਭਰੀਆਂ ਜਾਣ। ਉਸ ਤੋਂ ਬਾਅਦ ਸਾਡੇ ਵਿਭਾਗਾਂ ਦੇ ਵਿੱਚ ਸੁਪਰਡੈਂਟ ਗ੍ਰੇਡ ਦੋ ਦੇ ਤਜਰਬਾ ਕਿਸੇ ਦੇ ਅੱਠ ਸਾਲ ਹੈ, ਕਿਸੇ 'ਚ ਦਸ ਸਾਲ, ਕਿਸੇ ਛੇ ਸਾਲ ਹੈ, ਤਾਂ ਅਸੀਂ ਉਹਨਾਂ ਨੂੰ ਦੱਸਿਆ ਕਿ ਤਜਰਬਾ ਬਹੁਤ ਜ਼ਿਆਦਾ ਹੈ, ਤਾਂ ਜਿਹਦੇ ਕਰਕੇ ਤਰੱਕੀ ਨਹੀਂ ਹੁੰਦੀ। ਤਾਂ ਮੁੱਖ ਮੰਤਰੀ ਸਾਹਿਬ ਨੇ ਅਧਿਕਾਰੀਆਂ ਨੂੰ ਮੌਕੇ ਤੇ ਆਦੇਸ਼ ਦਿੱਤੇ ਕਿ ਜਥੇਬੰਦੀ ਨੂੰ ਬੁਲਾ ਕੇ ਬਿਠਾ ਕੇ ਅਧਿਕਾਰੀ ਬੈਠ ਕੇ ਇਹਦੇ ਤੇ ਵਰਕ ਕਰਕੇ ਜਲਦੀ ਇਹਦਾ ਲੈਟਰ ਜਾਰੀ ਕਰਕੇ ਹਰੇਕ ਵਿਭਾਗ ਦੇ ਵਿੱਚ ਅਸੀਂ ਦੋ ਸਾਲਾਂ ਦੀ ਸ਼ਰਤ ਰੱਖੀ ਸੀ ਵੀ ਦੋ ਸਾਲ ਕੀਤਾ ਜਾਵੇ, ਪਰ ਉਹਨਾਂ ਨੇ ਕਿਹਾ ਵੀ ਚਲੋ ਕੋਸ਼ਿਸ਼ ਕਰਾਂਗੇ ਦੋ ਜਾਂ ਤਿੰਨ ਸਾਲ, ਜੋ ਮੀਟਿੰਗਾਂ ਦੇ ਵਿੱਚ ਡਿਸਾਈਡ ਹੋਊਗਾ ਕਮੇਟੀ 'ਚ, ਉਹ ਅਸੀਂ ਤਜਰਬਾ ਜਿਹੜਾ ਘੱਟ ਕਰਕੇ ਸਾਰੇ ਵਿਭਾਗਾਂ ਦੇ ਵਿੱਚ ਇੱਕ ਕਰ ਦੇਵਾਂਗੇ।
ਉਸ ਤੋਂ ਇਲਾਵਾ ਸਾਡੇ ਵਿਭਾਗਾਂ ਦੇ ਸੀਨੀਅਰ ਸਹਾਇਕ ਦੀਆਂ ਜਿਹੜੀਆਂ ਪੋਸਟਾਂ ਹੈ, ਉਹਦੇ ਵਿੱਚ ਪੱਚੀ ਪਰਸੈਂਟ ਕੋਟੇ ਨਾਲ ਡਾਇਰੈਕਟ ਭਰਤੀ ਹੁੰਦੀ ਸੀ। ਉਹਦੇ ਤੇ ਵੀ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੇ ਅਧਿਕਾਰੀਆਂ ਨੂੰ ਆਦੇਸ਼ ਦਿੱਤੇ ਕਿ ਇਹਦੇ ਤੇ ਕਾਰਵਾਈ ਕੀਤੀ ਜਾਵੇ। ਇੱਕ ਏਸੀਪੀ ਸਕੀਮ ਜਿਹੜੀ ਸਾਡੀ ਕਾਫੀ ਲੰਬੇ ਸਮੇਂ ਤੋਂ ਬੰਦ ਸੀ, ਉਹਦੇ ਤੇ ਉਹਨਾਂ ਨੇ ਕਿਹਾ ਕਿ ਇਹਦੇ ਤੇ ਕਮੇਟੀ ਬਣੀ ਹੋਈ ਹੈ, ਵਰਕ ਹੋ ਰਿਹਾ, ਇਹਦਾ ਪੱਤਰ ਬਹੁਤ ਜਲਦੀ ਜਿਹੜਾ ਏਸੀਪੀ ਸਕੀਮ ਦਾ ਜਾਰੀ ਕਰ ਦਿੱਤਾ ਜਾਵੇਗਾ। ਛੇਵੇਂ ਪੇ ਕਮਿਸ਼ਨ ਦੌਰਾਨ ਜਿਹੜੇ ਸਾਡੇ ਸੈਂਤੀ ਭੱਤੇ ਬੰਦ ਹੋਏ ਸੀਗੇ, ਉਹਦੇ ਉੱਤੇ ਵੀ ਉਹਨਾਂ ਨੇ ਅਧਿਕਾਰੀਆਂ ਨੂੰ ਆਦੇਸ਼ ਦਿੱਤੇ ਆ ਕਿ ਜਲਦੀ ਇਹਨਾਂ ਦੇ ਜਿਹੜੇ ਆ ਮਤਲਬ ਕਿ ਜਿਹੜੇ ਭੱਤੇ ਆ ਬਹਾਲ ਕਰਨ ਸੰਬੰਧੀ ਕਾਰਵਾਈ ਕੀਤੀ ਜਾਵੇ। ਇੱਕ ਸਾਡੇ ਕਲਰਕ ਜਿਹੜੇ ਤਰਸ ਦੇ ਆਧਾਰ ਤੇ ਭਰਤੀ ਹੁੰਦੇ ਸੀ, ਉਹਦੇ ਸੰਬੰਧ 'ਚ ਬੜਾ ਵਿਸਥਾਰਪੂਰਵਕ ਡਿਸਕਸ ਕੀਤਾ ਗਿਆ। ਵਿਡੋ ਲੇਡੀ ਨੂੰ ਛੋਟ ਦੇਣ ਸੰਬੰਧੀ ਉਹਨਾਂ ਨੇ ਕਿਹਾ ਤੁਰੰਤ ਪੱਤਰ ਜਾਰੀ ਕਰ ਦਿਓ, ਬਾਕੀਆਂ ਨੂੰ ਵੀ ਉਹਨਾਂ ਦੀਆਂ ਸ਼ਰਤਾਂ ਜਿਹੜੀਆਂ ਨਰਮ ਕਰਕੇ ਕਿਸੇ ਤੇ ਵੀ ਉੱਤੇ ਜਿਹੜਾ ਟਾਈਪ ਟੈਸਟ ਦਾ ਹੈਗਾ ਉਹ ਨਾ ਲਾਗੂ ਕੀਤਾ ਜਾਵੇ ਕਿਸੇ ਮੁਲਾਜ਼ਮ ਨਾਲ, ਤਾਂ ਜੋ ਕਿ ਜਿਹੜਾ ਇੱਕ ਪ੍ਰਾਇਓਰਟੀ ਬੇਸ ਤੇ ਆਉਂਦਾ ਉਹਦੇ ਨਾਲ ਧੱਕਾ ਨਾ ਹੋਵੇ। ਉਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਬਾਕੀ ਮੰਗਾਂ, ਸਾਡੀਆਂ ਵਿਭਾਗਾਂ ਦੀਆਂ ਮੰਗਾਂ, ਉਹਦੇ ਸੰਬੰਧ 'ਚ ਮਾਨਯੋਗ ਮੁੱਖ ਸਕੱਤਰ ਸਾਹਿਬ ਨੂੰ ਆਦੇਸ਼ ਦਿੱਤੇ ਕਿ ਜਲਦੀ ਸਮੂਹ ਵਿਭਾਗਾਂ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਆ ਉਹਨਾਂ ਨੂੰ ਬੁਲਾ ਕੇ ਤੇ ਜਥੇਬੰਦੀ ਨੂੰ ਬੁਲਾ ਕੇ ਇਹਨਾਂ ਦੀ ਮੀਟਿੰਗ ਕਰਾਈ ਜਾਵੇ। ਉਹਦਾ ਮਾਨਯੋਗ ਚੀਫ ਸੈਕਟਰੀ ਸਾਹਿਬ ਨੇ ਕਿਹਾ ਕਿ ਅਸੀਂ ਅੱਜ ਜਾਂ ਕੱਲ੍ਹ 'ਚ ਲੈਟਰ ਜਾਰੀ ਕਰ ਦਿਆਂਗੇ, ਉਹ ਸਾਨੂੰ ਜਲਦੀ ਮੀਟਿੰਗ ਮਿਲ ਜੂਗੀ। ਜਿਹੜੀਆਂ ਸਾਡੀਆਂ ਵਿਭਾਗਾਂ ਦੀਆਂ ਮੰਗਾਂ ਉਹ ਸਾਡੀਆਂ
ਭਰਾਤਰੀ ਜਥੇਬੰਦੀ ਧੰਨਵਾਦ ਕਰਦੇ।
ਸਟ੍ਰਾਈਕ ਤਾਂ ਖਤਮ ਹੋ ਚੁੱਕੀ ਅੱਜ।
ਸਟ੍ਰਾਈਕ ਅਸੀਂ ਪਹਿਲਾਂ ਖਤਮ ਕਰ ਚੁੱਕੇ ਹਾਂ। ਅਸੀਂ ਸਮੂਹ ਜਿਹੜਾ ਮਿਨਿਸਟਰੀ ਸਟਾਫ ਨੇ ਚਾਲੀ ਦਿਨ ਲਗਾਤਾਰ ਜਿਹੜਾ ਦਫ਼ਤਰੀ ਕੰਮ ਬੰਦ ਕੀਤਾ ਸੀਗਾ, ਪਰ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਸਾਨੂੰ ਮੀਟਿੰਗ ਦਾ ਸੰਦੇਸ਼ ਆਇਆ ਕਿ ਤੁਸੀਂ ਸਾਡੇ ਨਾਲ ਮੀਟਿੰਗ ਕਰੋ ਤਾਂ ਅਸੀਂ ਤੁਸੀਂ ਹੜਤਾਲ ਨੂੰ ਛੱਡ ਦਿਓ, ਹੜਤਾਲ ਵਾਲੇ ਰਸਤੇ ਨਾ ਪਵੋ, ਮੇਰੇ ਨਾਲ ਗੱਲਬਾਤ ਕਰਕੇ ਮਸਲੇ ਹੱਲ ਕਰੋ। ਅਸੀਂ ਹੜਤਾਲ ਅੱਜ ਤੋਂ ਦਫ਼ਤਰੀ ਕੰਮ ਖੋਲ੍ਹਤਾ ਸੀਗਾ। ਮੀਟਿੰਗ ਅੱਜ ਬਹੁਤ ਵਧੀਆ ਸੁਖਾਵੇਂ ਮਾਹੌਲ 'ਚ ਹੋਈ ਹੈ। ਜਿਹੜਾ ਚਾਲੀ ਦਿਨ ਅਸੀਂ ਸੰਘਰਸ਼ ਕੀਤਾ ਉਹਦੇ ਲਈ ਅਸੀਂ ਸਮੁੱਚੇ ਮਿਨਿਸਟਰੀ ਮੁਲਾਜ਼ਮ ਦਾ ਧੰਨਵਾਦ ਕਰਦੇ ਹਾਂ ਤੇ ਉਹਦੇ ਨਾਲ ਹੀ ਜਿਹੜੀਆਂ ਭਰਾਤਰੀ ਜਥੇਬੰਦੀਆਂ, ਜਿੰਨੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ ਸਾਨੂੰ ਉਸ ਸੰਘਰਸ਼ ਦੇ ਵਿੱਚ ਸਹਿਯੋਗ ਕੀਤਾ ਸੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਆਉਣ ਵਾਲੇ ਸਮੇਂ 'ਚ ਸਾਨੂੰ ਉਮੀਦ ਵੀ ਹੈ ਕਿ ਜਿਵੇਂ ਸਰਕਾਰ ਨੇ ਅੱਜ ਬਹੁਤ ਵਧੀਆ ਸੁਖਾਵੇਂ ਮਾਹੌਲ 'ਚ ਸਾਡੇ ਨਾਲ ਮੀਟਿੰਗ ਕਰਕੇ ਸਾਡੀਆਂ ਮੰਗਾਂ ਮੰਨੀਆਂ ਤੇ ਇਹਨਾਂ ਦੇ ਜਲਦੀ ਨੋਟੀਫਿਕੇਸ਼ਨ ਵੀ ਜਾਰੀ ਹੋ ਜਾਣਗੇ ਤੇ ਜਿਹੜੀਆਂ ਅਗਾਂਹ ਤੋਂ ਸਾਡੀਆਂ ਮੰਗਾਂ ਹੋਣੀਆਂ ਉਹ ਇਹੋ ਜਿਹੇ ਸੁਖਾਵੇਂ ਮਾਹੌਲ 'ਚ ਮੀਟਿੰਗਾਂ ਕਰਕੇ ਸਾਡੇ ਮਸਲੇ ਹੱਲ ਕਰਨਗੇ। ਠੀਕ ਹੈ ਜੀ,
ਬਾਹਰ ਆਏ ਜੇ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ, ਜੇ ਓਵਰਆਲ ਗੱਲ ਕੀਤੀ ਜਾਵੇ ਤੇ ਮੀਟਿੰਗ ਕਿੱਦਾਂ ਦੀ?
ਟਾਈਮ ਬਾਉਂਡ ਕੀਤੀਆਂ ਗਈਆਂ ਮੰਗਾਂ, ਤਾਂ ਸਾਨੂੰ ਉਮੀਦ ਹੈ ਕਿ ਜਿਵੇਂ ਸੀਐਮ ਸਾਹਿਬ ਨੇ ਅੱਜ ਆਦੇਸ਼ ਦਿੱਤੇ ਅਫਸਰਾਂ ਨੂੰ, ਜਿਹੜੀਆਂ ਸਾਡੀਆਂ ਮੰਗਾਂ ਤੇ ਸਹਿਮਤੀ ਬਣੀ ਹੈ, ਜਲਦੀ ਉਹਨਾਂ ਦੇ ਚਿੱਠੀ ਪੱਤਰ ਜਾਰੀ ਹੋ ਜਾਣਗੇ।
ਇਹ ਪੁਰਾਣੀ ਪੈਨਸ਼ਨ ਬਹਾਲੀ ਦੇ ਮਾਮਲੇ ਤੇ ਕੀ ਭਰੋਸਾ ਮਿਲਿਆ?
ਜਿਹੜਾ ਉਹਨਾਂ ਕੋਲੇ ਪੈਸਾ ਸਾਡਾ ਵੀਹ ਹਜ਼ਾਰ ਕਰੋੜ ਰੁਪਈਆ ਪਿਆ ਹੈ, ਜੇ ਉਹ ਜਾਰੀ ਨਹੀਂ ਕਰਦੇ ਜਾਂ ਉਹਦੇ ਤੇ ਸਾਨੂੰ ਉਹ ਵਾਪਸ ਸਾਨੂੰ ਨਹੀਂ ਦਿੰਦੇ, ਤਾਂ ਅਸੀਂ ਫਿਰ ਆਪਣੇ ਪੱਧਰ ਤੇ ਜਿਹੜਾ ਤੁਹਾਡੇ ਜੀਪੀਐਫ ਖਾਤੇ ਖੋਲ੍ਹਣ ਦਾ ਜਾਂ ਐਸਓਪੀ ਜਾਰੀ ਕਰਨ ਦਾ, ਫਿਰ ਅਸੀਂ ਆਪਣੇ ਪੱਧਰ ਤੇ ਜਿਹੜਾ ਆਪਦਾ ਕੰਮ ਸ਼ੁਰੂ ਕਰ ਦਿਆਂਗੇ।
ਉਹਨਾਂ ਕੋਲ ਬਿਲਕੁਲ ਸਹਿਮਤ ਹੋਇਆ ਕਿ ਜੇ ਪੰਜਾਬ ਦਾ ਮੁਲਾਜ਼ਮ ਤਾਂ ਉਹਨੂੰ ਪੰਜਾਬ ਦਾ ਪੇ ਕਮਿਸ਼ਨ ਮਿਲਣਾ ਚਾਹੀਦਾ, ਤਾਂ ਸਾਨੂੰ ਉਮੀਦ ਹੈ ਕਿ ਉਹਨਾਂ ਤੇ ਜਲਦੀ ਕਮੇਟੀ ਬਣ ਕੇ ਵਰਕ ਹੋਊਗਾ ਤੇ ਸਾਡੀ ਇਹ ਮੰਗ ਵੀ ਪੂਰੀ ਹੋ ਜਾਵੇਗੀ।
ਤੁਹਾਡੀ ਮੰਗ ਇਹ ਵੀ ਹੈਗੀ ਸੀ ਵੀ ਜਿਹੜੇ ਸੀਨੀਅਰ ਅਸਿਸਟੈਂਟ ਨੇ ਉਹਨਾਂ ਦੀ ਸੌ ਫੀਸਦ ਪ੍ਰਮੋਸ਼ਨ ਰਾਹੀਂ ਜਿਹੜੀ ਹੈ ਭਰਤੀ ਕੀਤੀ ਜਾਵੇ।
ਸ਼ੀਸ਼ਾ ਬੋਲਦਾ ਸੱਚ। ਅੱਜ ਪੰਜਾਬ ਭਰ ਦੇ ਮੁਲਾਜ਼ਮਾਂ ਦੀ ਪੰਜਾਬ ਭਵਨ ਚੰਡੀਗੜ੍ਹ ਤੇ ਅੱਖ ਸੀ, ਕਿਉਂਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮਸਟੀਰੀਅਲ ਸਰਵਿਸ ਯੂਨੀਅਨ, ਜਿਹਦੀ ਅੱਠ ਨਵੰਬਰ ਤੋਂ ਹੜਤਾਲ ਚੱਲ ਰਹੀ ਸੀ ਔਰ ਪੰਜਾਬ ਦੇ ਦਰਜਨਾਂ ਵਿਭਾਗਾਂ ਦੇ ਕੰਮ ਠੱਪ ਸੀ, ਮੀਟਿੰਗ ਹੋਈ ਹੈ ਔਰ ਸਾਰੇ ਪੰਜਾਬ ਦੇ ਮੁਲਾਜ਼ਮ ਇਹ ਸੁਣਨਾ ਚਾਹੁੰਦੇ ਨੇ ਵੀ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮਸਟੀਰੀਅਲ ਸਰਵਿਸ ਯੂਨੀਅਨ ਨੂੰ ਕੀ ਦਿੱਤਾ। ਮੀਟਿੰਗ ਤੋਂ ਬਾਅਦ ਸਾਰੀ ਲੀਡਰਸ਼ਿਪ ਜਿਹੜੀ ਹੈ ਇੱਥੇ ਖੜੀ ਹੈ। ਸੰਧੂ ਸਾਹਿਬ, ਮੀਟਿੰਗ ਕਰਕੇ ਹੁਣੇ ਤੁਸੀਂ ਬਾਹਰ ਆਏ ਜੇ ਮੁੱਖ ਮੰਤਰੀ ਭਗਵੰਤ ਮਾਨ ਹੋਣਾ, ਜੇ ਓਵਰਆਲ ਗੱਲ ਕੀਤੀ ਜਾਵੇ ਤੇ ਮੀਟਿੰਗ ਕਿੱਦਾਂ ਦੀ ਰਹੀ?
ਮੀਟਿੰਗ ਵਧੀਆ ਹੋਈ ਜੀ, ਸੁਖਾਵੇਂ ਮਾਹੌਲ 'ਚ ਹੋਈ। ਮੁੱਖ ਮੰਤਰੀ ਸਾਹਿਬ ਨੇ ਲੰਮਾ ਸਮਾਂ ਮੀਟਿੰਗ ਸਾਡੇ ਨਾਲ ਕੀਤੀ, ਇੱਕ ਘੰਟੇ ਤੋਂ ਵੀ ਵੱਧ ਸਮਾਂ, ਸਵਾ ਘੰਟੇ ਦੇ ਨੇੜੇ ਉਹਨਾਂ ਨੇ ਸਾਡੇ ਵਿੱਚ ਬਹਿ ਕੇ ਸਾਡੀ ਇੱਕ ਇੱਕ ਮੰਗ ਤੇ ਡਿਸਕਸ਼ਨ ਕੀਤੀ ਅਤੇ ਅਫਸਰਾਂ ਨੂੰ ਜਿਹੜੀਆਂ ਮੰਗਾਂ ਸੀਗੀਆਂ ਉਹਨਾਂ ਦਾ ਨਿਪਟਾਰਾ ਕਰਨ ਲਈ ਮੌਕੇ ਤੇ ਆਦੇਸ਼ ਦਿੱਤੇ ਗਏ। ਟਾਈਮ ਬਾਉਂਡ ਕੀਤੀਆਂ ਗਈਆਂ ਮੰਗਾਂ। ਤਾਂ ਸਾਨੂੰ ਉਮੀਦ ਹੈ ਕਿ ਜਿਵੇਂ ਸੀਐਮ ਸਾਹਿਬ ਨੇ ਅੱਜ ਆਦੇਸ਼ ਦਿੱਤੇ ਅਫਸਰਾਂ ਨੂੰ, ਜਿਹੜੀਆਂ ਸਾਡੀਆਂ ਮੰਗਾਂ ਤੇ ਸਹਿਮਤੀ ਬਣੀ ਹੈ, ਜਲਦੀ ਉਹਨਾਂ ਦੇ ਚਿੱਠੀ ਪੱਤਰ ਜਾਰੀ ਹੋ ਜਾਣਗੇ।
ਤੁਹਾਨੂੰ ਕਿੰਨੇ ਪਰਸੈਂਟ ਕਹਿ ਲਈਏ ਵੀ ਤਸੱਲੀ ਆਈ ਦੀ ਮੀਟਿੰਗ?
ਦੇਖੋ ਜੀ, ਮਤਲਬ ਕਿ ਡੀਏ ਬੇਸ਼ੱਕ ਸਾਡਾ ਬਾਰਾਂ ਪਰਸੈਂਟ ਡਿਊ ਸੀ, ਉਹ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਦੌਰਾਨ ਚਾਰ ਪਰਸੈਂਟ ਜਿਹੜਾ ਮੌਕੇ ਤੇ ਟਵੀਟ ਕੀਤਾ। ਬਾਕੀ ਦੇ ਅਫਸਰਾਂ ਨੂੰ ਕਾਰਵਾਈ ਕਰਨ ਲਈ ਕਿਹਾ। ਗਿਆਰਾਂ ਮੰਗਾਂ ਤੇ ਡਿਸਕਸ਼ਨ ਹੋਈ ਸੀ। ਬਾਕੀ ਮੰਗਾਂ ਤੇ ਸਾਨੂੰ ਤਕਰੀਬਨ ਸਾਰੀਆਂ ਤੇ ਸੰਤੁਸ਼ਟੀ ਆ, ਸਾਰਿਆਂ ਤੇ ਮੁੱਖ ਮੰਤਰੀ ਸਾਹਿਬ ਪੋਜ਼ਿਟਿਵ ਰਹੇ ਆ। ਜਿਵੇਂ ਕਿ ਪਹਿਲੀ ਮੰਗ ਸਾਡੀ ਡੀਏ ਤੇ ਵੀ ਚਲੋ ਬਾਕੀ ਉਹਨਾਂ ਨੇ ਕਿਹਾ ਵੀ ਜਲਦੀ ਅਸੀਂ ਦੇ ਦੇਵਾਂਗੇ।
ਡੀਏ ਤੇ ਸੰਤੁਸ਼ਟੀ ਹੈ? ਓਕੇ,
ਬਕਾਇਆ ਜਿਹੜਾ ਪੇ ਕਮਿਸ਼ਨ ਦਾ ਬਕਾਇਆ ਤੇ ਅੱਠ ਪਰਸੈਂਟ ਡੀਏ ਰਹਿ ਗਿਆ, ਉਹਦੇ ਤੇ ਅਫਸਰਾਂ ਨੂੰ ਕਿਹਾ ਵੀ ਇਹਨਾਂ ਤੇ ਕਾਰਵਾਈ ਕਰੋ ਤੇ ਇਹ ਵੀ ਜਾਰੀ ਕਰਨ ਸੰਬੰਧੀ ਇਹਨਾਂ ਦਾ ਜਿਹੜਾ ਰਾਈਟ ਬਣਦਾ ਮੁਲਾਜ਼ਮਾਂ ਦਾ, ਉਹਨਾਂ ਨੂੰ ਦੇਣਾ ਬਣਦਾ, ਉਹਨਾਂ ਨੇ ਕਿਹਾ।
ਆਪਾਂ ਕੱਲੀ ਕੱਲੀ ਮੰਗ ਤੇ ਗੱਲ ਕਰ ਲੈਂਦੇ ਹਾਂ। ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਮੰਗ ਮੇਰਾ ਖਿਆਲ ਤੁਹਾਡੀ ਨੰਬਰ ਇੱਕ ਮੰਗ ਹੈ। ਇਹ ਪੁਰਾਣੀ ਪੈਨਸ਼ਨ ਬਹਾਲੀ ਦੇ ਮਾਮਲੇ ਤੇ ਕੀ ਭਰੋਸਾ ਮਿਲਿਆ ਤੁਹਾਨੂੰ?
ਹਾਂ, ਪੁਰਾਣੀ ਪੈਨਸ਼ਨ ਬਹਾਲੀ ਤੇ ਅਸੀਂ ਜਿਹੜਾ ਆਪਣਾ ਜਿਹੜਾ ਪੱਖ ਸੀ ਉਹ ਸੀਐਮ ਸਾਹਿਬ ਕੋਲੇ ਵਿਸਤਾਰ ਨਾਲ ਰੱਖਿਆ, ਤਾਂ ਉਹਨਾਂ ਨੇ ਆਪਣਾ ਜਿਹੜਾ ਹੋਮਵਰਕ ਕੀਤਾ ਸੀ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਵੀਹ ਹਜ਼ਾਰ ਕਰੋੜ ਰੁਪਈਆ ਸਾਡੇ ਮੁਲਾਜ਼ਮਾਂ ਦਾ ਪਲੱਸ ਸਰਕਾਰ ਦਾ ਜਿਹੜਾ ਚੌਦਾਂ ਪਰਸੈਂਟ ਸ਼ੇਅਰ ਹੈ ਉਹ ਉੱਥੇ ਸੈਂਟਰ ਕੋਲੇ ਆ। ਤਾਂ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਅਸੀਂ ਉਹਨੂੰ ਕਿਹਾ ਕਿ ਤੁਸੀਂ ਜੀਪੀਐਫ ਤਾਂ ਸ਼ੁਰੂ ਕਰੋ, ਕਿਉਂਕਿ ਬਹੁਤਾਤ ਜਿਹੜੇ ਭੱਤੇ ਸੀ ਉਹ ਪੰਜਾਬ ਸਰਕਾਰ ਨੇ ਐਨਪੀਐਸ ਵਾਲੇ ਲਾਗੂਆਂ ਦੇ ਜਿਵੇਂ ਕੀਤੇ, ਜਿਵੇਂ ਫੈਮਿਲੀ ਪੈਨਸ਼ਨ ਹੋ ਗਿਆ, ਐਕਸਗ੍ਰੇਸ਼ੀਆ ਹੋ ਗਿਆ, ਕੀਤੇ ਹੋਏ ਸੀ। ਤਾਂ ਉਹਨਾਂ ਨੂੰ ਅਸੀਂ ਕਿਹਾ, ਉਹ ਕਹਿੰਦੇ ਕਿ ਉਹਨਾਂ ਨੇ ਅਧਿਕਾਰੀਆਂ ਨਾਲ ਕਰਕੇ ਕਿ ਜਿਹੜੇ ਸੈਂਟਰ ਦੇ ਅਧਿਕਾਰੀ ਨੇ ਐਨਪੀਐਸ ਨਾਲ ਸੰਬੰਧਿਤ, ਉਹਨਾਂ ਨਾਲ ਮੀਟਿੰਗ ਫਿਕਸ ਕਰਾਓ। ਤਾਂ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਨੂੰ ਕਿਹਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਕਰੋ। ਉਹ ਕਹਿੰਦੇ ਵੀ ਜਦੋਂ ਮੈਂ ਜਾਵਾਂਗਾ ਦਿੱਲੀ, ਅਸੀਂ ਮੈਂ ਤੁਹਾਡੇ ਵੀ ਨੁਮਾਇੰਦਿਆਂ ਨੂੰ ਨਾਲ ਲੈ ਕੇ ਜਾਵਾਂਗਾ, ਤਾਂ ਉੱਥੇ ਉਹਨਾਂ ਨੂੰ ਕਹਾਂਗੇ ਕਿ ਤੁਸੀਂ ਸਾਡਾ ਜਿਹੜਾ ਪੈਸਾ ਪਿਆ ਮੁਲਾਜ਼ਮਾਂ ਦਾ ਉਹ ਕਰੋ। ਉਸ ਤੋਂ ਇਲਾਵਾ ਅਸੀਂ ਮੈਂ ਤੁਹਾਡੇ ਨਾਲ ਮੀਟਿੰਗ ਕਰਕੇ ਇੱਕ ਮਹੀਨੇ ਦੇ ਅੰਦਰ ਅੰਦਰ ਇਹਦੇ ਐਸਓਪੀ ਜਾਰੀ ਕਰਨ ਵਾਸਤੇ ਤੁਹਾਨੂੰ ਜਿਹੜਾ ਉਹ ਦੱਸਾਂਗੇ, ਔਰ ਅਸੀਂ ਜੀਪੀਐਫ ਖਾਤੇ ਜਿਹੜੇ ਖੋਲ੍ਹਣ ਦਾ ਉਹ ਵੀ ਅਸੀਂ ਜਿਹੜਾ ਪ੍ਰੋਸੈਸ ਬਹੁਤ ਜਲਦ ਸ਼ੁਰੂ ਕਰ ਦਿਆਂਗੇ।
ਨਹੀਂ, ਹੁਣ ਜਿਵੇਂ ਸੀਐਮ ਸਾਹਿਬ ਨਾਲ ਡਿਟੇਲ 'ਚ ਮੀਟਿੰਗ ਹੋਈ ਹੈ, ਤੁਹਾਨੂੰ ਇਹ ਸੰਭਾਵਨਾ ਹੈਗੀ ਵੀ ਜੇ ਕੇਂਦਰ ਨਹੀਂ ਮੰਨਦਾ ਵੀ ਜਿਹੜਾ ਵੀਹ ਹਜ਼ਾਰ ਕਰੋੜ ਲੱਖ ਕਰੋੜ ਰੁਪਈਆ ਜਿਹੜਾ ਜਮ੍ਹਾਂ ਹੈ ਕੇਂਦਰੀ ਫੰਡ 'ਚ, ਜੇ ਉਹ ਨਹੀਂ ਦਿੰਦਾ ਕੇਂਦਰ ਸਰਕਾਰ, ਤੇ ਕੀ ਤੁਹਾਨੂੰ ਲੱਗਦਾ ਵੀ ਫਿਰ ਵੀ ਤੁਹਾਨੂੰ ਇਹ ਮੰਗ ਜਿਹੜੀ ਪੂਰੀ ਹੋ ਜੂ?
ਹਾਂ, ਇਹ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ ਕਿ ਸੀਐਮ ਸਾਹਿਬ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਇੱਕ ਵਾਰੀ ਪੁੱਛਾਂਗੇ ਜ਼ਰੂਰ, ਜੇਕਰ ਉਹ ਜਿਹੜਾ ਉਹਨਾਂ ਕੋਲੇ ਪੈਸਾ ਸਾਡਾ ਵੀਹ ਹਜ਼ਾਰ ਕਰੋੜ ਰੁਪਈਆ ਪਿਆ ਹੈ, ਜੇ ਉਹ ਜਾਰੀ ਨਹੀਂ ਕਰਦੇ ਜਾਂ ਉਹਦੇ ਤੇ ਸਾਨੂੰ ਵਾਪਸ ਸਾਨੂੰ ਨਹੀਂ ਦਿੰਦੇ, ਤਾਂ ਅਸੀਂ ਫਿਰ ਆਪਣੇ ਪੱਧਰ ਤੇ ਜਿਹੜਾ ਤੁਹਾਡੇ ਜੀਪੀਐਫ ਖਾਤੇ ਖੋਲ੍ਹਣ ਦਾ ਜਾਂ ਐਸਓਪੀ ਜਾਰੀ ਕਰਨ ਦਾ ਫਿਰ ਅਸੀਂ ਆਪਣੇ ਪੱਧਰ ਤੇ ਜਿਹੜਾ ਆਪਦਾ ਕੰਮ ਸ਼ੁਰੂ ਕਰ ਦਿਆਂਗੇ। ਪਰ ਅਸੀਂ ਇੱਕ ਵਾਰੀ ਮੈਂ ਉਹਨਾਂ ਨਾਲ ਕਹਿੰਦੇ ਮੈਂ ਖੁਦ ਉਹਨਾਂ ਨਾਲ ਗੱਲ ਜ਼ਰੂਰ ਕਰਾਂਗਾ ਸੈਂਟਰ ਵਾਲਿਆਂ ਨਾਲ, ਕਿਉਂਕਿ ਦੇਖੋ ਜੇ ਪੈਸਾ ਪਿਆ ਮੁਲਾਜ਼ਮਾਂ ਦਾ, ਪੈਸਾ ਮੁਲਾਜ਼ਮਾਂ ਦਾ ਲਾਉਣਾ ਉਹਨਾਂ ਨੇ ਕਿਸੇ, ਉਹਨਾਂ ਦੀ ਵਰਡਿੰਗ ਸੀ ਕਿ ਮੁਲਾਜ਼ਮਾਂ ਦਾ ਪੈਸਾ ਲਾਉਣਾ ਕਿਸੇ ਨੇ ਆ, ਲਾਉਣਾ ਕਿੱਥੇ ਆ ਕੋਈ ਪਤਾ ਨਹੀਂ, ਕਿਹੜੀ ਕੰਪਨੀ 'ਚ ਲਾਉਣਾ, ਕੱਲ੍ਹ ਨੂੰ ਕੰਪਨੀ ਨੇ ਡੁੱਬਣਾ ਕਿ ਕਿਵੇਂ ਕਰਨਾ, ਤਾਂ ਮੁਲਾਜ਼ਮ ਨੂੰ ਐਂਡ ਤੇ ਕੁਝ ਨਹੀਂ ਮਿਲਣਾ। ਉਹ ਕਹਿੰਦੇ ਇੱਕ ਵਾਰੀ ਮੈਂ ਗੱਲ ਖੁਦ ਜ਼ਰੂਰ ਕਰਾਂਗਾ, ਜਿੰਨਾ ਚਿਰ ਮੈਂ ਖੁਦ ਨਹੀਂ ਸੈਂਟਰ ਨਾਲ ਗੱਲ ਕਰਦਾ ਤਾਂ ਓਨਾ ਚਿਰ ਮੈਂ ਇਸ ਚੀਜ਼ ਤੇ ਕੋਈ ਫੈਸਲਾ ਨਾ। ਹਾਂ, ਉਹ ਮੈਨੂੰ ਜਵਾਬ ਦੇ ਦੇਣ, ਫਿਰ ਮੈਂ ਆਪਣੇ ਪੱਧਰ ਤੇ ਪੰਜਾਬ ਸਰਕਾਰ ਜਿਹੜੀ ਇਸ ਤੇ ਕਾਰਵਾਈ ਜ਼ਰੂਰ ਕਰੇਗੀ।
ਤੇ ਜਿੰਦਾ ਜੀ ਤੁਸੀਂ ਇਹ ਗੱਲ ਤੇ ਮੰਨਣੀ ਪਊਗੀ, ਤੁਹਾਡੀ ਹੜਤਾਲ ਤੋਂ ਬਾਅਦ ਘੱਟੋ ਘੱਟ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਿੱਧੇ ਤੌਰ ਤੇ ਕਿਸੇ ਮੁਲਾਜ਼ਮ ਜਥੇਬੰਦੀ ਨਾਲ ਗੱਲਬਾਤ ਕੀਤੀ ਹੈ। ਜਦੋਂ ਤੁਸੀਂ ਸਾਰੀ ਮੀਟਿੰਗ, ਇੱਕ ਘੰਟਾ ਮੀਟਿੰਗ ਚੱਲੀ, ਜੇ ਉਹਦੇ ਤੇ ਨਜ਼ਰ ਮਾਰਦੇ ਜੇ ਤੇ ਕੁੱਲ ਮਿਲਾ ਕੇ ਤੁਹਾਨੂੰ ਕੀ ਲੱਗਦਾ ਵੀ ਮੁਲਾਜ਼ਮਾਂ ਪ੍ਰਤੀ ਸਰਕਾਰ ਦਾ ਵਤੀਰਾ ਕਿੱਦਾਂ ਦਾ?
ਦੇਖੋ, ਅੱਜ ਜਥੇਬੰਦੀ ਦੀ ਡਾਇਰੈਕਟ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨਾਲ ਮੀਟਿੰਗ ਹੋਈ ਹੈ, ਉਹਦੇ ਵਿੱਚ ਜਿਵੇਂ ਡੀਏ ਬਾਰੇ ਤੇ ਪੁਰਾਣੀ ਪੈਨਸ਼ਨ ਬਾਰੇ ਪ੍ਰਧਾਨ ਜਨਰਲ ਸਕੱਤਰ ਸਾਹਿਬ ਨੇ ਦੱਸਿਆ ਹੈ। ਹੁਣ ਇਹਦੇ ਨਾਲ ਇਸ ਤੋਂ ਇਲਾਵਾ ਸਾਡੀਆਂ ਹੋਰ ਵੀ ਜਿਹੜੀਆਂ ਕਾਫੀ ਮੰਗਾਂ ਸੀਗੀਆਂ, ਜਿੱਦਾਂ ਏਸੀਪੀ ਸਕੀਮ ਸੀਗੀ, ਅਸੀਂ ਉਹ ਸਰਕਾਰ ਨੂੰ ਕਿਹਾ ਕਿ six pay commission ਦੇ ਵਿੱਚ ਜਿਹੜੀਆਂ ਸਿਫਾਰਸ਼ਾਂ ਆ ਚੁੱਕੀਆਂ ਆ, ਸੋ ਉਹਨਾਂ ਨੂੰ ਤੁਰੰਤ ਲਾਗੂ ਕਰਕੇ ਏਸੀਪੀ ਸਕੀਮ ਬਹਾਲ ਕੀਤੀ ਜਾਵੇ। ਤਾਂ ਇਹਦੇ ਤੇ ਮੌਕੇ ਤੇ ਜਿਹੜੇ ਅਧਿਕਾਰੀ ਸਾਹਿਬਾਨ ਨੇ, ਉਹਨਾਂ ਨੇ ਸੀਐਮ ਸਾਹਿਬ ਨੂੰ ਦੱਸਿਆ ਕਿ six pay commission ਦੀਆਂ ਜਿਹੜੀਆਂ ਸਿਫਾਰਸ਼ਾਂ ਆਈਆਂ ਸੀਗੀਆਂ, ਉਹਦੀ ਫਾਈਲ ਜਿਹੜੀ ਪੁੱਟ ਅਪ ਕਰ ਦਿੱਤੀ ਹੈ, ਪਰ ਅਸੀਂ ਇਹਦੇ ਤੇ ਸੀਐਮ ਸਾਹਿਬ ਨੂੰ ਕਿਹਾ ਕਿ ਇਹਦੇ ਤੇ ਥੋੜਾ ਤੇਜ਼ੀ ਨਾਲ ਕਾਰਵਾਈ ਕਰਾ ਕੇ ਏਸੀਪੀ ਸਕੀਮ ਬਹਾਲ ਕੀਤੀ ਜਾਵੇ। ਇਸ ਤੋਂ ਇਲਾਵਾ ਜਿਹੜਾ ਸਾਡੇ ਤਰਸ ਦੇ ਆਧਾਰ ਤੇ ਭਰਤੀ ਹੁੰਦੇ ਸੀਗੇ, ਉਹਦੇ ਵਿੱਚ ਸੀਐਮ ਸਾਹਿਬ ਨੂੰ ਪ੍ਰਧਾਨ ਜੀ ਨੇ ਵੀ ਦੱਸਿਆ ਵੀ ਜਿੱਦਾਂ ਇੱਕ ਚਾਲੀ ਸਾਲ ਦੀ ਵਿਧਵਾ ਔਰਤ ਆ, ਵੀ ਉਹਦਾ ਜਿਹੜਾ ਪਤੀ ਆ ਉਹ ਦੇਸ਼ ਦੀ ਰਾਖੀ ਕਰਦਿਆਂ ਸਰਹੱਦ ਤੇ ਸ਼ਹੀਦ ਹੋ ਗਿਆ ਹੈ, ਤੇ ਉਹ ਆਪਣੇ ਬੱਚੇ ਪਾਲੂਗੀ ਕਿ ਜਾਂ ਟਾਈਪ ਟੈਸਟ ਕਲੀਅਰ ਕਰਕੇ ਆਪਣੀਆਂ ਸਾਲਾਨਾ ਤਰੱਕੀਆਂ ਲਵਾਊਗੀ। ਸੋ ਇਹਦੇ ਤੇ ਸੀਐਮ ਸਾਹਿਬ ਨੇ ਕਲੀਅਰ ਜਿਹੜੇ ਹੈਗੇ ਆ ਚੀਫ ਸੈਕਟਰੀ ਸਾਹਿਬ ਨੂੰ ਉਸੇ ਵੇਲੇ ਕਹਿ ਦਿੱਤਾ ਕਿ ਤੁਸੀਂ ਤੁਰੰਤ ਇਹਦਾ ਪੱਤਰ ਜਾਰੀ ਕਰ ਦਿਓ ਕਿ ਜਿਹੜੀਆਂ ਵਿਡੋ ਲੇਡੀਜ਼ ਹੋਣਗੀਆਂ, ਉਹ ਜਿਹੜੇ ਵੀ ਵਿਭਾਗ 'ਚ ਭਰਤੀ ਹੋਣਗੀਆਂ, ਉਹਨਾਂ ਦਾ ਟਾਈਪ ਟੈਸਟ ਜਿਹੜਾ ਉਹ ਨਹੀਂ ਲਿਆ ਜਾਊਗਾ ਤੇ ਉਹਨਾਂ ਦੀਆਂ ਸਾਲਾਨਾ ਤਰੱਕੀਆਂ ਜਿਹੜੀਆਂ ਖੋਲ੍ਹ ਦਿੱਤੀਆਂ ਜਾਣਗੀਆਂ। ਤੇ ਇਸ
ਤੁਹਾਡਾ ਮਤਲਬ ਇਹ ਮੰਗ ਮੌਕੇ ਤੇ ਸੌ ਫੀਸਦ ਮੰਨੀ ਗਈ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਮੌਕੇ ਤੇ ਸੀਐਮ ਸਾਹਿਬ ਨੇ ਚੀਫ ਸੈਕਟਰੀ ਸਾਹਿਬ ਨੂੰ ਇਹਦੇ ਜਿਹੜੇ ਉਹ ਇਹਦੇ ਬਾਰੇ ਅਗਲੀ ਕਾਰਵਾਈ ਕਰਨ ਲਈ ਪੱਤਰ ਜਾਰੀ ਕਰਨ ਲਈ ਕਹਿ ਦਿੱਤਾ ਸੀ।
ਸੰਧੂ ਸਾਹਿਬ, ਇੱਕ ਹੋਰ ਬੜੀ ਭਖਵੀਂ ਮੰਗ ਹੈ, ਤੁਸੀਂ ਬੜੇ ਜ਼ੋਰ ਨਾਲ ਉਠਾਉਂਦੇ ਰਹੇ ਜੇ ਵੀ ਸੱਤ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਭਰਤੀ ਹੋਏ ਨੇ ਉਹਦੇ ਤੇ ਪਿਛਲੀ ਕੈਪਟਨ ਸਰਕਾਰ ਨੇ ਕੇਂਦਰੀ ਜਿਹੜਾ ਕਮਿਸ਼ਨ ਸੀ, ਤਨਖਾਹ ਕਮਿਸ਼ਨ ਲਾਗੂ ਕਰਤਾ ਸੀ, ਉਹਦੇ ਤੇ ਵੀ ਕੋਈ ਗੱਲ ਹੋਈ?
ਹਾਂ ਬਿਲਕੁਲ ਜੀ, ਅਸੀਂ ਉਹਨਾਂ ਨੂੰ ਦੱਸਿਆ ਕਿ ਜਿਹੜਾ ਪੰਜਾਬ ਦਾ ਮੁਲਾਜ਼ਮ ਹੈ, ਪੰਜਾਬ 'ਚ ਰਹਿੰਦਾ, ਪੰਜਾਬ 'ਚ ਜੰਮਿਆ ਪਲਿਆ, ਪੰਜਾਬ 'ਚ ਪੜ੍ਹਿਆ, ਤੇ ਉਹਨੂੰ ਅਸੀਂ ਜਦੋਂ ਨੌਕਰੀ ਦਿੰਦੇ ਤਾਂ ਸੈਂਟਰ ਦਾ ਪੇ ਕਮਿਸ਼ਨ ਉਹਦੇ 'ਤੇ ਨਹੀਂ ਲਾਗੂ ਹੋਣਾ ਚਾਹੀਦਾ, ਪੰਜਾਬ ਦਾ ਹੋਣਾ ਚਾਹੀਦਾ। ਤਾਂ ਉਹਦੇ ਤੇ ਮੌਕੇ ਤੇ ਸੀਐਮ ਸਾਹਿਬ ਨੇ ਆਦੇਸ਼ ਦਿੱਤੇ ਕਿ ਇਹਨਾਂ ਤੇ ਇੱਕ ਕਮੇਟੀ ਬਣਾਈ ਜਾਵੇ, ਜਿਹਦੇ ਵਿੱਚ ਇੱਕ ਯੂਨੀਅਨ ਦਾ ਨੁਮਾਇੰਦਾ ਵੀ ਲਿਆ ਜਾਵੇ। ਲੈ ਕੇ ਉਹ ਕਮੇਟੀ ਇਹਨਾਂ ਤੇ ਵਰਕ ਕਰਕੇ ਉਹਨਾਂ ਉਹ ਬਿਲਕੁਲ ਸਹਿਮਤ ਹੋਇਆ ਕਿ ਜੇ ਪੰਜਾਬ ਦਾ ਮੁਲਾਜ਼ਮ ਤਾਂ ਉਹਨੂੰ ਪੰਜਾਬ ਦਾ ਪੇ ਕਮਿਸ਼ਨ ਮਿਲਣਾ ਚਾਹੀਦਾ। ਤਾਂ ਸਾਨੂੰ ਉਮੀਦ ਹੈ ਕਿ ਉਹਨਾਂ ਤੇ ਜਲਦੀ ਕਮੇਟੀ ਬਣ ਕੇ ਵਰਕ ਹੋਊਗਾ ਤੇ ਸਾਡੀ ਇਹ ਮੰਗ ਵੀ ਪੂਰੀ ਹੋ ਜਾਵੇਗੀ।
ਕਮੇਟੀ 'ਚ ਕਿੱਦਾਂ ਤੁਹਾਡਾ ਕੋਈ ਮੈਂਬਰ, ਯੂਨੀਅਨ ਦਾ ਮੈਂਬਰ ਵੀ ਲੈਣਗੇ?
ਬਿਲਕੁਲ ਜੀ, ਹਾਂਜੀ, ਉਹਨਾਂ ਨੇ ਕਿਹਾ ਕਿ ਯੂਨੀਅਨ ਦਾ ਇੱਕ ਨੁਮਾਇੰਦਾ ਲਿਆ ਜਾਵੇ ਤੇ ਇਹਨਾਂ ਤੇ ਵਰਕ ਕਰਕੇ ਤੇ ਜਲਦੀ ਇਹਦਾ ਜਿਹੜਾ ਨਿਪਟਾਰਾ ਕੀਤਾ ਜਾਵੇ।
ਸਿੱਧੂ ਸਾਹਿਬ, ਇੱਕ ਹੋਰ ਮੰਗ ਬੜੀ ਭਖਵੀਂ ਹੈ, ਤੁਸੀਂ ਤੁਹਾਡੇ ਮੇਰੇ ਕੇਡਰ ਨਾਲ ਬਹੁਤ ਜੁੜਦੀ ਮੰਗ ਇਹ ਹੈ ਵੀ ਜਿਹੜੇ ਰੈਗੂਲਰ ਭਰਤੀ ਹੁੰਦੇ ਨੇ ਉਹਨਾਂ ਦੇ ਤਿੰਨ ਸਾਲ ਪ੍ਰੋਬੇਸ਼ਨ ਪੀਰੀਅਡ 'ਚ ਉਹਨਾਂ ਨੂੰ ਬੇਸਿਕ ਪੇ ਮਿਲਦੀ ਹੈ, ਬੇਸਿਕ ਪੇ ਤੇ ਉਹ ਤਿੰਨ ਸਾਲ ਕੰਮ ਕਰਦੇ ਨੇ। ਇਹ ਮੁੱਦਾ ਵੀ ਉਠਾਇਆ ਵੀ ਪੰਦਰਾਂ ਇੱਕ ਪੰਦਰਾਂ ਦੀ ਲੈਟਰ ਰੱਦ ਕੀਤੀ ਜਾਵੇ।
ਇਹ ਸਰ ਮੈਂ ਇਹੀ ਕਹਿਣ ਲੱਗਾ ਸੀਗਾ, ਕਿਉਂਕਿ ਇਹ ਆਪਣਾ ਮੁੱਦਾ ਰਹਿ ਗਿਆ ਸੀ, ਬੜਾ ਅਹਿਮ ਮੁੱਦਾ ਸੀਗਾ। ਇਹਦੇ ਵਿੱਚ ਸੀਐਮ ਸਾਹਿਬ ਨੂੰ ਅਸੀਂ ਦੱਸਿਆ ਕਿ ਸਾਡੇ ਜਿਹੜੇ ਮੁਲਾਜ਼ਮ ਭਰਤੀ ਹੁੰਦੇ ਆ, ਉਹ ਤਿੰਨ ਸਾਲ ਪ੍ਰੋਬੇਸ਼ਨ ਪੀਰੀਅਡ ਤੇ ਹੁੰਦੇ ਆ ਔਰ ਉਹਨਾਂ ਨੂੰ ਬੜੀ ਨਿਗੂਣੀ ਤਨਖਾਹ ਮਿਲਦੀ ਹੈ, ਤੇ ਜੇ ਕੋਈ ਕਿਸੇ ਦੂਰ ਲਾ ਦਿੱਤਾ ਜਾਂਦਾ ਮੁਲਾਜ਼ਮ ਨੂੰ ਤਾਂ ਉਹਦੇ ਕਿਰਾਇਆ ਵੀ ਪੂਰਾ ਨਹੀਂ ਹੁੰਦਾ, ਉੱਥੇ ਰਹਿਣ ਸਹਿਣ ਦਾ ਖਰਚਾ ਤਾਂ ਵੱਖਰਾ ਹੈ। ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਅਧਿਕਾਰੀਆਂ ਨੂੰ ਪੁੱਛਿਆ ਕਿ ਇਹਦੇ ਬਾਰੇ ਦੱਸੋ, ਤਾਂ ਉਹਨਾਂ ਨੇ ਕਿਹਾ ਜੀ ਸੁਪਰੀਮ ਕੋਰਟ ਦੇ ਵਿੱਚ ਕੇਸ ਪੈਂਡਿੰਗ ਹੈ। ਤਾਂ ਅਸੀਂ ਕਿਹਾ ਜੀ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਹੀ ਗਈ ਹੋਈ ਹੈ। ਤਾਂ ਉਹ ਕਹਿੰਦੇ ਜੀ ਕਿਸ ਤਰ੍ਹਾਂ? ਫਿਰ ਉਹਨਾਂ ਨੂੰ ਸਾਰੀ ਡਿਟੇਲ ਦੱਸੀ ਕਿ ਸਾਡੇ ਮੁਲਾਜ਼ਮ ਜਿਹੜੇ ਉਹ ਹਾਈ ਕੋਰਟ ਚੋਂ ਜਿੱਤ ਗਏ ਸੀ, ਸੁਪਰੀਮ ਕੋਰਟ ਦੇ ਵਿੱਚ ਸਰਕਾਰ ਨੇ ਕੀਤੇ। ਉਹ ਕਹਿੰਦੇ ਜੀ ਇਹਦੇ ਤੇ ਵੀ ਜਿਹੜੀ ਕਮੇਟੀ ਸਤਾਰਾਂ ਸੱਤ ਵੀਹ ਵਾਲੀ ਜਿਸ ਤਰ੍ਹਾਂ ਬਣਾਈ, ਉਹਦੇ ਤੇ ਵੀ ਉਸੇ ਕਮੇਟੀ ਦੇ ਵਿੱਚ ਜਿਹਦੇ ਵਿੱਚ ਇੱਕ ਯੂਨੀਅਨ ਦਾ ਨੁਮਾਇੰਦਾ ਹੋਊਗਾ ਔਰ ਸਰਕਾਰ ਦੇ ਨੁਮਾਇੰਦੇ ਹੋਣਗੇ, ਉਹਦੇ ਤੇ ਅਸੀਂ ਇਹਦੇ 'ਚ ਵਿਚਾਰ ਕਰਾਂਗੇ। ਕਿਉਂਕਿ ਜੇਕਰ ਮੈਂ ਉਹਨਾਂ ਨੇ ਸਪਸ਼ਟ ਕਿਹਾ ਕਿ ਮੈਂ ਇਹੋ ਜਿਹਾ ਕੋਈ ਵੀ ਕੰਮ ਨਹੀਂ ਰਹਿਣ ਦੇਣਾ ਚਾਹੁੰਦਾ ਕਿ ਯੂਨੀਅਨ ਨੂੰ ਦੁਬਾਰਾ ਜਿਹੜਾ ਧਰਨਾ ਜਾਂ ਲਾਉਣਾ ਪਵੇ ਜਾਂ ਕੰਮ ਛੱਡਣਾ ਪਵੇ। ਔਰ ਅਸੀਂ ਆਸ ਵੀ ਇਹੀ ਕਰਦੇ ਹਾਂ ਸਰਕਾਰ ਤੋਂ ਕਿ ਜਿਸ ਤਰ੍ਹਾਂ ਜੋ ਕਹਿ ਕੇ ਗਏ ਆ ਕਿ ਤੁਸੀਂ ਜਦੋਂ ਮਰਜ਼ੀ ਮੇਰੇ ਕੋਲ ਆਓ, ਮੇਰੇ ਚੌਵੀ ਘੰਟੇ ਦਰਵਾਜ਼ੇ ਖੁੱਲੇ, ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਮੈਂ ਸਾਰਿਆਂ ਨੂੰ ਕਹਿ ਰਿਹਾ, ਚਾਹੇ ਉਹ ਕਿਸਾਨ ਜਥੇਬੰਦੀਆਂ। ਤਾਂ ਅਸੀਂ ਕਿਹਾ ਜੀ ਸਾਡੀਆਂ ਮੰਗਾਂ ਜੇਕਰ ਅਸੀਂ ਇੱਕ ਅਗਸਤ ਤੋਂ ਤੁਹਾਨੂੰ ਭੇਜ ਰਹੇ, ਕਹਿੰਦੇ ਵੀ ਕੋਈ ਕਿਸੇ ਤਰ੍ਹਾਂ ਮੈਨੂੰ ਪਤਾ ਨਹੀਂ ਲੱਗ ਸਕਿਆ, ਨਹੀਂ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਸੱਦ ਲੈਣਾ ਸੀ। ਔਰ ਉਹਨਾਂ ਨੇ ਬੜੇ ਖੁੱਲੇ ਦਿਲ ਨਾਲ ਕਿਹਾ ਕਿ ਜਦੋਂ ਤੁਹਾਨੂੰ ਕੋਈ ਤਕਲੀਫ ਕਿਸੇ ਨੂੰ ਵੀ ਹੁੰਦੀ, ਕਿਸੇ ਵੀ ਜਥੇਬੰਦੀ ਨੂੰ, ਤੁਸੀਂ ਮੇਰੇ ਨਾਲ ਰਾਬਤਾ ਕਾਇਮ ਕਰਿਆ ਕਰੋ, ਤਾਂ ਮੈਂ ਉਹਨੂੰ ਸੱਦਾਂ, ਤੁਹਾਨੂੰ ਸੱਦ ਕੇ ਕਰਾਂਗਾ। ਔਰ ਅਸੀਂ ਆਸ ਵੀ ਇਹੀ ਕਰਦੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਸੇ ਤਰ੍ਹਾਂ ਜਿਹੜੀਆਂ ਜਥੇਬੰਦੀ ਦੀਆਂ ਮੰਗਾਂ ਨੇ, ਕਿਉਂਕਿ ਜਿਹੜੀਆਂ ਸਾਡੀਆਂ ਭਖਦੀਆਂ ਮੰਗਾਂ ਇਹ ਤਿੰਨ ਚਾਰ ਸੀਗੀਆਂ ਔਰ ਸਾਡੇ ਕੇਡਰ ਦੀਆਂ ਜਿਹੜੀਆਂ ਮੰਗਾਂ ਅਲੱਗ-ਅਲੱਗ ਡਿਪਾਰਟਮੈਂਟਾਂ ਦੀਆਂ, ਉਹਨਾਂ ਤੇ ਚੀਫ ਸੈਕਟਰੀ ਸਾਹਿਬ ਨੂੰ ਉਹਨਾਂ ਨੇ ਕਹਿਤਾ ਕਿ ਅੱਜ ਇਹਨਾਂ ਦੇ ਪੱਤਰ ਜਾਰੀ ਕਰ ਦਿਓ, ਅੱਜ ਜਾਂ ਕੱਲ। ਉਹ ਸਾਰੇ ਜਿਹੜੇ ਸੈਕਟਰੀ ਟੂ ਜਿਹੜੇ ਡਿਪਾਰਟਮੈਂਟਾਂ ਦੇ ਅਲੱਗ-ਅਲੱਗ ਦੇ ਵਿਭਾਗੀ ਮੁਖੀ ਨੇ, ਉਹਨਾਂ ਨਾਲ ਕਿਉਂਕਿ ਉਹ ਸੰਬੰਧਿਤ ਨੇ ਮੰਗਾਂ, ਤਾਂ ਉਹਨਾਂ ਤੇ ਵੀ ਬਹੁਤ ਜਲਦ ਉਹਨਾਂ ਨੇ ਮੀਟਿੰਗ ਦੇਣ ਦਾ, ਚੀਫ ਸੈਕਟਰੀ ਸਾਹਿਬ ਦੀ ਪ੍ਰਧਾਨਗੀ 'ਚ ਮੀਟਿੰਗ ਹੋਊਗੀ, ਜਿਹਦੇ ਵਿੱਚ ਸਾਰੇ ਵਿਭਾਗਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦਾ ਨਿਪਟਾਰਾ ਕੀਤਾ ਜਾਊਗਾ।
ਸਿੱਧੂ ਸਰ, ਆਮ ਗੱਲ ਕਹੀ ਜਾਂਦੀ ਹੈ ਵੀ ਜਦੋਂ ਕੋਈ ਕਿਸੇ ਮੰਗ ਨੂੰ ਲਟਕਾਉਣਾ ਹੋਵੇ, ਕੋਈ ਇਸ਼ੂ ਨੂੰ ਲਟਕਾਉਣਾ ਹੋਵੇ, ਜਾਂ ਸਿੱਟ ਬਣ ਜਾਂਦੀ ਹੈ ਜਾਂ ਕਮੇਟੀ ਬਣ ਜਾਂਦੀ ਹੈ। ਉਹ ਖਾਸ ਕਰਕੇ ਜਿਵੇਂ ਚਾਰ ਪਰਸੈਂਟ ਡੀਏ ਤੁਹਾਨੂੰ ਦਿੱਤਾ ਹੈ ਔਰ ਜਿਹੜੇ ਆਈਏਐਸ ਅਧਿਕਾਰੀ ਨੇ ਜਿਹੜੇ ਮੁੱਖ ਮੰਤਰੀ ਨੂੰ ਸਲਾਹ ਦਿੰਦੇ ਹੋਣਗੇ ਵੀ ਚਾਰ ਪਰਸੈਂਟ ਹੀ ਦਿਓ, ਬਾਰਾਂ ਨਹੀਂ ਦੇਣਾ ਚਾਹੀਦਾ, ਉਹ ਬਾਰਾਂ ਪਰਸੈਂਟ ਲੈ ਲੈ ਬੈਠੇ ਨੇ। ਔਰ ਆਮ ਇਹ ਪ੍ਰਭਾਵ ਵੀ ਅਫਸਰਸ਼ਾਹੀ ਜਿਹੜੀ ਆ ਕਿਤੇ ਨਾ ਕਿਤੇ ਰੋੜਾ ਬਣਦੀ ਹੈ। ਲੱਗਦਾ ਨਹੀਂ ਵੀ ਇਹ ਜਿਹੜੀਆਂ ਕਮੇਟੀਆਂ ਬਣੀਆਂ ਨੇ ਇਹ ਕਿਤੇ ਅਫਸਰਸ਼ਾਹੀ ਨੇ ਲਟਕਾਉਣ ਲਈ ਬਣਵਾ ਲਈਆਂ ਹੋਣ?
ਨਹੀਂ, ਸਾਰੀਆਂ ਮੰਗਾਂ ਤੇ ਕਮੇਟੀ ਨਹੀਂ ਬਣੀ। ਉਹ ਤਰਲੋਚਨ ਜੀ ਇੱਕ ਦੋ ਮੰਗਾਂ ਤੇ ਹੀ ਆ ਜਿਹੜੀਆਂ ਤੇ ਕੋਈ ਟੈਕਨੀਕਲ ਪ੍ਰੋਬਲਮ ਸੀ। ਬਾਕੀ ਹਾਂ ਉਹ ਹਾਂ ਉਸ ਤੇ ਉਹਨਾਂ ਨੇ ਕਿਹਾ, ਬਾਕੀ ਤਾਂ ਉਹਨਾਂ ਨੇ ਮੰਗਾਂ ਕਿਹਾ ਵੀ ਉਹਨਾਂ ਨੇ ਕਿਹਾ ਵੀ ਚਿੱਠੀਆਂ ਜਾਰੀ ਕਰੋ।
ਇੱਕ ਕੇਂਦਰੀ ਤਨਖਾਹ ਕਮਿਸ਼ਨ, ਮੁੱਢਲੀ ਤਨਖਾਹ।
ਉਹਦੇ ਤੇ ਉਹਨਾਂ ਨੇ ਉਹ ਵੀ ਡੇਟ ਬਾਉਂਡ ਕਿਹਾ। ਉਹਨਾਂ ਨੇ ਇਹ ਕਿਹਾ ਵੀ ਕਮੇਟੀ ਬਣਾ ਕੇ ਉਹਨੂੰ ਖੁੱਲਾ ਛੱਡ ਦਿਓ। ਉਹਨਾਂ ਨੇ ਕਿਹਾ ਕਮੇਟੀ ਬਣਾ ਕੇ ਸਮਾਂ ਬੰਦ ਕਰੋ ਤੇ ਉਹਨਾਂ ਦਾ ਜਿਹੜਾ ਨਿਪਟਾਰਾ ਜਲਦੀ ਕਰ ਕੀਤਾ ਜਾਵੇ।
ਉਹਦੇ ਵਿੱਚ ਸਾਡੇ ਯੂਨੀਅਨ ਦੇ ਨੁਮਾਇੰਦੇ ਵੀ ਸ਼ਾਮਲ ਕੀਤੇ ਗਏ ਨਾ ਕਮੇਟੀ 'ਚ। ਸਾਨੂੰ ਤਾਂ ਸੀ ਕਿ ਜਿਹੜੀ ਕਮੇਟੀ ਬਣੂਗੀ ਵੀ, ਕਿਉਂਕਿ ਅਸੀਂ ਜਦੋਂ ਵਿੱਚ ਖੁਦ ਸਾਡਾ ਨੁਮਾਇੰਦਾ ਹੋਊਗਾ ਤਾਂ ਅਸੀਂ ਥੋੜਾ ਜਿਹਾ ਉਹਨੂੰ ਕੰਮ ਨੂੰ ਅਧਿਕਾਰੀਆਂ ਨੂੰ ਅਸੀਂ ਕਹਿ ਕੇ ਤੇ ਅਸੀਂ, ਕਿਉਂਕਿ ਅਧਿਕਾਰੀਆਂ ਦੀ ਮਜਬੂਰੀ ਹੋਊਗੀ ਕਿ ਉਹਨੂੰ ਛੇਤੀ ਕਿਸੇ ਤਰ੍ਹਾਂ ਉਹਨੂੰ ਕਿਸੇ ਬੰਨੇ ਲਾਈਏ ਜਾਂ ਉਹਦੀ ਰਿਪੋਰਟ ਜਿਹੜੀ ਪੇਸ਼ ਕੀਤੀ ਜਾਵੇ।
ਆਮ ਇਹ ਕਿਹਾ ਜਾਂਦਾ ਜਿੰਨੀਆਂ ਵੀ ਜਥੇਬੰਦੀਆਂ ਖਾਸ ਕਰਕੇ ਸੀਐਮ ਭਗਵੰਤ ਮਾਨ ਨੂੰ ਮਿਲਦੀਆਂ ਨੇ ਵੀ ਉਹ ਬੜੀ ਤਿਆਰੀ ਕਰਕੇ ਆਉਂਦੇ ਨੇ। ਤੁਹਾਨੂੰ ਅੱਜ ਲੱਗ ਰਿਹਾ ਸੀ, ਕਿਉਂਕਿ ਕੈਬਨਿਟ ਸਬ ਕਮੇਟੀ ਦੀਆਂ ਮੀਟਿੰਗਾਂ ਵੀ ਤੁਸੀਂ ਅਟੈਂਡ ਕੀਤੀਆਂ, ਉਹਨਾਂ ਨਾਲ ਵੀ ਕੀਤੀਆਂ, ਵੀ ਸੀਐਮ ਸਾਹਿਬ ਕਿੰਨੀ ਕੁ ਤਿਆਰੀ ਕਰਕੇ ਆਏ ਸੀ?
ਨਹੀਂ, ਅੱਜ ਤਿਆਰੀ ਸੀ ਉਹਨਾਂ ਦੀ ਸਰਕਾਰ ਦੀ, ਕਿਉਂਕਿ ਉਹਨਾਂ ਨੇ ਮੰਗ ਪੱਤਰ ਸਾਥੋਂ ਪਹਿਲਾਂ ਲਿਆ ਹੋਇਆ ਸੀਗਾ, ਕਿਉਂਕਿ ਪਿਛਲੀ ਮੀਟਿੰਗ ਸਾਡੀ ਟੁੱਟਣ ਦਾ ਕਾਰਨ ਹੀ ਇਹੀ ਹੋਇਆ ਸੀ ਜਿਹੜੀ ਪੰਜ ਦਸੰਬਰ ਨੂੰ ਸੀ, ਤੇ ਅਸੀਂ ਆਪਦੀ ਮੀਟਿੰਗ ਦੀ ਤਿਆਰੀ ਕਰਕੇ ਆਏ ਸੀ, ਪਰ ਉਦੋਂ ਜਿਹੜੀ ਸਬ ਕਮੇਟੀ ਸੀ ਉਹਨਾਂ ਨੇ ਸਾਡੇ ਜਿਹੜੇ ਸਵਾਲ ਸੀ ਉਹਨਾਂ ਦੇ ਜਵਾਬ ਸਮੇਂ ਤੇ ਨਹੀਂ ਦੇ ਸਕੇ। ਪਰ ਅੱਜ ਸੀਐਮ ਸਾਹਿਬ ਦੇ ਨਾਲ ਸਾਰੇ ਅਫਸਰ ਬੈਠੇ ਸੀਗੇ ਮੌਕੇ ਤੇ, ਉਹਨਾਂ ਨੇ ਸਾਰੀ ਜਿਹੜੀ ਤਿਆਰੀ ਕੀਤੀ ਹੋਈ ਸੀ। ਇਹਦੀ ਮੀਟਿੰਗ ਦੀ ਪ੍ਰੋਸੀਡਿੰਗ ਉਹਨਾਂ ਨੇ ਕਿਹਾ ਸੀ ਤਾਂ ਕਿ ਸਾਡੇ ਮੁਲਾਜ਼ਮਾਂ ਨੂੰ ਪਤਾ ਲੱਗ ਜਾਏ ਬਹੁਤ ਜਲਦੀ। ਉਹਨਾਂ ਨੇ ਕਿਹਾ ਪ੍ਰੋਸੀਡਿੰਗ ਇਹਦੀ ਅਸੀਂ ਇਸ ਮੀਟਿੰਗ ਦੀ ਜਾਰੀ ਕਰ ਹਾਂ, ਬਿਲਕੁਲ ਜੀ ਬਿਲਕੁਲ।
ਅੱਜ ਦੀ ਮੀਟਿੰਗ ਦੀ ਪ੍ਰੋਸੀਡਿੰਗ ਬਕਾਇਦਾ ਜਾਰੀ ਹੋਊ?
ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਪ੍ਰੋਸੀਡਿੰਗ ਇੱਕ ਦੋ ਦਿਨਾਂ ਦੇ ਵਿੱਚ ਜਾਰੀ ਕਰੋ ਤਾਂ ਜੋ ਕਿ ਜਿਹੜਾ ਬਾਕੀ ਮੁਲਾਜ਼ਮ ਵਰਗ ਉਹਨਾਂ ਨੂੰ ਪਤਾ ਲੱਗੇ ਵੀ ਅੱਜ ਕਿਹੜੀਆਂ ਕਿਹੜੀਆਂ ਮੰਗਾਂ ਤੇ ਡਿਸਕਸ਼ਨ ਹੋਇਆ ਤੇ ਉਹਨਾਂ ਦੇ ਕੀ ਫੈਸਲੇ ਹੋਏ ਆ।
ਓਕੇ ਪਿੱਪਲ ਸਿੰਘ ਜੀ, ਹੋਰ ਡਿਟੇਲ 'ਚ ਦੱਸਿਓ, ਕਿਉਂਕਿ ਤੁਹਾਡਾ ਕੇਡਰ ਬਹੁਤ ਵੱਡੇ ਪੱਧਰ ਤੇ ਚਾਲੀ ਪੰਜਾਹ ਹਜ਼ਾਰ ਤੁਹਾਡੇ ਮੈਂਬਰ ਨੇ। ਕੇਡਰ ਦੀ ਕਿਹੜੀ ਕਿਹੜੀ ਮੰਗ ਸੀ ਜਿਹੜੀ ਜਿਹਦੇ ਤੇ ਅੱਜ ਡਿਸਕਸ਼ਨ ਹੋਈ ਤੇ ਜਿੱਥੇ ਤੁਹਾਨੂੰ ਆਸ ਬੱਝੀ ਹੈ ਵੀ ਇਹ ਪੂਰੀ ਹੋ ਜੂਗੀ?
ਸਾਡੇ ਕੇਡਰ ਦੀ ਇਹ ਸਭ ਤੋਂ ਵੱਡੀ ਮੰਗ ਸੀ ਪੁਰਾਣੀ ਪੈਨਸ਼ਨ, ਔਰ ਅਸੀਂ ਸ਼ੁਰੂਆਤ ਵੀ ਇਸੇ ਤੋਂ ਕੀਤੀ ਹੈ। ਸਾਡੇ ਕੇਡਰ ਨੂੰ ਹਜੇ ਲੱਗਦਾ ਹੋਊਗਾ ਕਿ ਮੀਟਿੰਗ ਦੇ ਵਿੱਚ ਇਕੱਲਾ ਡੀਏ ਲੈ ਲਿਆ ਗਿਆ, ਕਿਉਂਕਿ ਅਸੀਂ ਇਸ ਸਿਸਟਮ ਦਾ ਹਿੱਸਾ, ਸਾਨੂੰ ਪਤਾ ਹੈ ਕਿ ਕਿਸੇ ਵੀ ਕੰਮ ਵਾਸਤੇ ਕੋਈ ਟਾਈਮ ਲੱਗਦਾ। ਸਾਨੂੰ ਸਾਡੇ ਕੇਡਰ ਦੀ ਸਭ ਤੋਂ ਜਿਹੜੀ ਭਖਵੀਂ ਮੰਗ ਸੀ ਉਹ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਦਾ ਸਪਸ਼ਟ ਨੋਟੀਫਿਕੇਸ਼ਨ ਜਾਂ ਐਸਓਪੀ ਜਾਰੀ ਕਰਾਉਣਾ ਸੀਗਾ। ਉਹਦੇ ਵਾਸਤੇ ਸੀਐਮ ਸਾਹਿਬ ਨੇ ਵਰਕ ਕੀਤਾ ਹੋਇਆ ਸੀ। ਉਹ ਕਹਿੰਦੇ ਵੀ ਮੈਨੂੰ ਆ ਵੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਸਾਡਾ, ਜਿਹੜਾ ਤੁਹਾਡਾ ਤੇ ਸਾਡੀ ਸਰਕਾਰ ਦਾ ਸੈਂਟਰ ਕੋਲੇ ਪਿਆ, ਉਹ ਉਹਨਾਂ ਨੂੰ ਜਿਨ੍ਹਾਂ ਦਾ ਅਧਿਕਾਰ ਨਹੀਂ ਉਹ ਕਿਸੇ ਨੂੰ ਗਾਂਹ ਦੇ ਰਿਹਾ, ਕਿਸੇ ਕੰਪਨੀ ਨੂੰ ਦੇ ਰਿਹਾ, ਤਾਂ ਉਹਨੂੰ ਵਾਪਸ ਲਿਆਉਣ ਵਾਸਤੇ ਇੱਕ ਵਾਰੀ ਮੈਨੂੰ ਸੈਂਟਰ ਨਾਲ ਗੱਲ ਕਰ ਲੈਣ ਦਿੰਦਾ, ਫਿਰ ਪੰਜਾਬ ਸਰਕਾਰ ਆਪਣੇ ਪੱਧਰ ਤੇ ਕਰੂਗੀ। ਇਸ ਤੋਂ ਇਲਾਵਾ ਸਾਡੇ ਜਿਹੜੇ ਕੇਡਰ ਦੀ ਭਖਵੀਂ ਮੰਗ ਸੀ ਜਿਹੜੀ ਸੈਂਟਰ ਦੇ ਪੇ ਸਕੇਲ ਵਾਪਸ ਕਰਾਉਣਾ ਜਾਂ ਤਿੰਨ ਸਾਲ ਜਿਹੜਾ ਪ੍ਰੋਬੇਸ਼ਨ ਪੀਰੀਅਡ ਤੇ ਨਿਗੂਣੀ ਤਨਖਾਹ ਮਿਲਣਾ, ਇਹਨਾਂ ਤੇ ਇਹਨਾਂ ਤੇ ਸਾਨੂੰ ਆਸ ਹੈ ਕਿ ਜਿਹੜੀਆਂ ਇਹ ਦੋ ਮੰਗਾਂ ਨੇ ਇਹਨਾਂ ਤੇ ਸਾਡੀ ਮੈਂਬਰ ਨੂੰ ਸ਼ਾਮਲ ਕਰਕੇ ਸੀਐਮ ਸਾਹਿਬ ਨੇ ਕਮੇਟੀ ਬਣਾਈ ਹੈ, ਯੂਨੀਅਨ ਦਾ ਨੁਮਾਇੰਦਾ ਸ਼ਾਮਲ ਕਰਕੇ, ਤਾਂ ਸਾਨੂੰ ਲੱਗਦਾ ਹੈ ਕਿ ਸਾਡੇ ਕੇਡਰ ਦੀਆਂ ਮੰਗਾਂ ਚਲੋ ਠੀਕ ਹੈ, ਥੋੜਾ ਟਾਈਮ ਲੱਗ ਜਾਊਗਾ, ਅਸੀਂ ਇਹ ਨਹੀਂ ਸੋਚਦੇ ਕਿ ਅੱਜ ਹੀ ਕੋਈ ਕਾਹਲੀ ਦੇ ਵਿੱਚ ਹੋ ਜਾਵੇ, ਅਸੀਂ ਉਹ ਨਿਕਲ ਆਉਣਗੀਆਂ। ਜਿੱਥੋਂ ਤੱਕ ਡੀਏ ਦੀ ਸਾਡੇ ਸਾਥੀ ਕਹਿ ਰਹੇ ਕਿ ਡੀਏ ਦੀ ਜਿਹੜੀ ਕਿਸ਼ਤ ਇੱਕ ਇੱਕ ਜਨਵਰੀ ਦੋ ਹਜ਼ਾਰ ਬਾਈ ਇੱਕ ਜੁਲਾਈ ਦੋ ਹਜ਼ਾਰ ਬਾਈ ਤੇ ਇੱਕ ਜਨਵਰੀ ਦੋ ਹਜ਼ਾਰ ਤੇਈ ਦੀਆਂ ਡਿਊ ਸੀਗੀਆਂ, ਤਾਂ ਉਹਦੇ ਤੇ ਉਹਨਾਂ ਨੇ ਜਿਹੜਾ ਡੀਏ ਬੇਸ਼ੱਕ ਅੱਜ ਜਾਰੀ ਕੀਤਾ, ਤਾਂ ਉਹਨਾਂ ਨੇ ਜਿੱਥੇ ਉਹਨਾਂ ਨੇ ਕਿਹਾ ਕਿ ਅਗਲੇ ਅੱਠ ਪਰਸੈਂਟ ਦੀ ਕੈਲਕੂਲੇਸ਼ਨ ਕਰੋ, ਉੱਥੇ ਜਿਹੜੀ ਪਿਛਲੀਆਂ ਕਿਸ਼ਤਾਂ ਨੇ, ਜਿਹੜੀ ਇੱਕ ਜਨਵਰੀ ਤੋਂ ਚਾਰ ਪਰਸੈਂਟ ਸੀ, ਇੱਕ ਜੁਲਾਈ ਤੋਂ ਚਾਰ ਤੇ ਇੱਕ ਜਨਵਰੀ ਤੇਈ ਤੋਂ ਚਾਰ ਸੀ, ਉਹਨਾਂ ਦੇ ਬਕਾਏ ਬਾਰੇ ਵੀ ਨਾਲ ਹੀ ਮੈਨੂੰ ਦੱਸੋ ਤਾਂ ਜੋ ਇਹਨਾਂ ਦਾ ਬਕਾਇਆ ਰਿਲੀਜ਼ ਕਰੇ। ਇਸ ਤੋਂ ਇਲਾਵਾ ਅਸੀਂ ਕਿਹਾ ਕਿ ਸਾਡਾ ਗਿਆਰਾਂ ਪਰਸੈਂਟ ਜਿਹੜਾ ਡੀਏ ਸੀ ਉਹਦਾ ਡੇਢ ਸਾਲ ਦਾ ਬਕਾਇਆ ਪੁਰਾਣਾ ਰਹਿੰਦਾ, ਤਾਂ ਉਹ ਵੀ ਕਹਿੰਦੇ ਕਿ ਕਹਿੰਦੇ ਉਹ ਸਾਨੂੰ ਹੁਣ ਅਸੀਂ ਉਹਦੀ ਕੈਲਕੂਲੇਸ਼ਨ ਵੀ ਉਹਨਾਂ ਨੇ ਨਾਲ ਦੀ ਨਾਲ ਕਿਹਾ ਅਸੀਂ ਕਰਕੇ ਮੈਨੂੰ ਦੱਸੋ, ਤਾਂ ਉਹ ਵੀ ਮੈਂ ਜਿਹੜੀ ਕਿਸ਼ਤਾਂ ਦੇ ਵਿੱਚ ਜਾਂ ਜਿਸ ਤਰ੍ਹਾਂ ਵੀ ਆਪਣਾ ਕੋਈ ਅਲਾਉ ਕਰਦਾ ਹੋਇਆ, ਬੇਸ਼ੱਕ ਮੈਨੂੰ ਕਹਿੰਦੇ ਇਹ ਜਿਹੜਾ ਅਗਲਾ ਬਜਟ ਆਉਣਾ, ਮੈਂ ਬਜਟ ਦੇ ਵਿੱਚ ਪੈਸੇ ਰੱਖ ਕੇ ਮੈਂ ਤੁਹਾਡਾ ਸਾਰਾ ਪੈਸਾ ਕਲੀਅਰ ਕਰ ਦਿਆਂਗਾ, ਮੈਂ ਇਹ ਜਿਹੜੀਆਂ ਚੋਰ ਮੋਰੀਆਂ ਬੰਦ ਕਰਤੀਆਂ, ਹੁਣ ਪੈਸਾ ਤੁਹਾਨੂੰ ਹੀ ਦੇਣਾ। ਔਰ ਲਾਸਟ ਦੇ ਵਿੱਚ ਉਹ ਇਹ ਗੱਲ ਕਹਿ ਗਏ ਕਿ ਕਹਿੰਦੇ ਮੈਂ ਕਈ ਇਹੋ ਜਿਹੇ ਭੱਤੇ ਤੁਹਾਨੂੰ ਦੇਣ ਜਾ ਰਿਹਾ ਜਿਨ੍ਹਾਂ ਨੂੰ ਤੁਸੀਂ ਸੋਚਿਆ ਵੀ ਨਹੀਂ ਹੋਣਾ। ਅਸੀਂ ਕਿਹਾ ਚਲੋ ਦਿਓ ਸਾਨੂੰ ਕੁਝ, ਅਸੀਂ ਧੰਨਵਾਦ ਵੀ ਕਰਦੇ ਹਾਂ ਸਰਕਾਰ ਦਾ। ਸੋ ਇਹ ਡਿਟੇਲਡ ਗੱਲਾਂ ਹੋਈਆਂ। ਜਿਹੜੀਆਂ ਸਾਡੀ ਕੇਡਰ ਦੀਆਂ ਮੰਗਾਂ ਸੀਗੀਆਂ ਤਿੰਨ ਪੱਖ ਦੀਆਂ, ਉਹ ਇਹ ਸੀਗੀਆਂ। ਬਾਕੀ ਪ੍ਰਮੋਸ਼ਨਾਂ ਦਾ ਉਹਨਾਂ ਨੇ ਦੋ ਸਾਲ ਦੋ ਮਹੀਨੇ ਦੇ ਵਿੱਚ ਕਹਿਤਾ ਕਿ ਜਿੰਨੀਆਂ ਵੀ ਪ੍ਰਮੋਸ਼ਨ ਕੋਟੇ ਦੀਆਂ ਸਾਡੀਆਂ ਪੋਸਟਾਂ ਖਾਲੀ ਨੇ, ਚਾਹੇ ਉਹ ਤਿੰਨ ਸਾਲ ਤੋਂ, ਚਾਹੇ ਚਾਰ ਸਾਲ ਤੋਂ, ਚਾਹੇ ਸਾਲ ਤੋਂ, ਜਿੰਨੀਆਂ ਵੀ ਖਾਲੀ ਪਈਆਂ ਦੋ ਮਹੀਨੇ ਦੇ ਵਿੱਚ, ਇਹ ਚੀਫ ਸੈਕਟਰੀ ਸਾਹਿਬ ਨੇ ਵੀ ਜ਼ਿੰਮੇਵਾਰੀ ਲਈ ਕਿ ਮੇਰੀ ਜ਼ਿੰਮੇਵਾਰੀ, ਮੈਂ ਸਾਰੇ ਡਿਪਾਰਟਮੈਂਟਾਂ ਦੇ ਵਿੱਚ ਜਿਹੜੀਆਂ ਪ੍ਰਮੋਸ਼ਨ ਕੋਟੇ ਦੀਆਂ ਪੋਸਟਾਂ ਖਾਲੀ ਪਈਆਂ ਮੈਂ ਉਹ ਕਲੀਅਰ ਕਰਾ ਦਿਆਂਗਾ।
ਸੰਧੂ ਸਾਹਿਬ, ਇੱਕ ਤੀਸਰੀ ਮੰਗ ਸੀ ਤੁਹਾਡੀ, ਬਹੁਤ ਵੱਡੀ ਮੰਗ ਸੀ, ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਾਂ ਦਾ ਬਾਰਾਂ ਹਜ਼ਾਰ ਅੱਠ ਸੌ ਕਰੋੜ ਰੁਪਏ ਦੇ ਕਰੀਬ ਜਿਹੜਾ ਬਕਾਇਆ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਪੈਂਡਿੰਗ ਹੈ ਸਰਕਾਰ ਤੇ, ਉਹਦੇ ਤੇ ਕੀ ਫੈਸਲਾ ਹੋਇਆ?
ਤਰਲੋਚਨ ਜੀ, ਜਿਵੇਂ ਉਹਨਾਂ ਨੇ ਜਿਹੜੇ ਆਪਣੀਆਂ ਡੀਏ ਦੀਆਂ ਬਕਾਇਆਂ ਦੀ ਕੈਲਕੂਲੇਸ਼ਨ ਕਹੀ ਹੈ, ਉਹਦੇ ਉੱਤੇ ਵੀ ਉਹਨਾਂ ਨੇ ਕਿਹਾ ਕਿ ਪਰ ਉਹਨਾਂ ਕਿਹਾ ਵੀ ਇਹ ਅਸੀਂ ਨਵੇਂ ਬਜਟ ਦੇ ਵਿੱਚ ਨਾ ਜਿਹੜਾ ਪੈਸਾ ਉਹਦੇ ਵਿੱਚ ਅਸੀਂ ਰੱਖ ਕੇ ਨਵੇਂ ਬਜਟ ਦੇ ਵਿੱਚ ਜਿਹੜਾ ਸਾਰਾ ਬਕਾਇਆ ਪੁਰਾਣਾ ਪੇ ਕਮਿਸ਼ਨ ਦਾ ਉਹ ਅਸੀਂ ਦੇਣ ਦੀ ਕੋਸ਼ਿਸ਼ ਕਰਾਂਗੇ ਪੂਰੇ ਦਾ।
ਇਹ ਗੱਲ ਕਹੀ ਹੈ ਸੀਐਮ ਸਾਹਿਬ ਨੇ।
ਬਿਲਕੁਲ ਜੀ, ਉਹਨਾਂ ਕਹਿੰਦੇ ਨਵੇਂ ਬਜਟ ਦੇ ਵਿੱਚ ਅਸੀਂ ਤੁਹਾਡੇ ਲਈ ਪੈਸਾ ਰੱਖ ਰਹੇ ਹਾਂ। ਜਿਵੇਂ ਸਿੱਧੂ ਸਾਹਿਬ ਨੇ ਦੱਸਿਆ, ਉਹ ਕਹਿੰਦੇ ਵੀ ਤੁਹਾਨੂੰ ਤੁਸੀਂ ਉਹ ਗੱਲ ਸੋਚੀ ਵੀ ਨਹੀਂ ਹੋਣੀ ਜਿਹੜੀ ਅਸੀਂ ਤੁਹਾਡੀ ਗੱਲ ਪੂਰੀ ਕਰਨ ਜਾ ਰਹੇ ਹਾਂ। ਨਵੇਂ ਸੈਸ਼ਨ ਦੇ ਵਿੱਚ ਅਸੀਂ ਤੁਹਾਡੇ ਬਕਾਏ ਸਾਰੇ ਜਿਹੜੇ ਦੇਣਦਾਰ ਆ, ਅਸੀਂ ਕੈਲਕੂਲੇਸ਼ਨਾਂ ਕਰਕੇ ਜ਼ਰੂਰ ਦੇਵਾਂਗੇ।
ਤਨਖਾਹ ਕਮਿਸ਼ਨ ਦਾ ਬਕਾਇਆ ਜਿਹੜਾ।
ਹਾਂਜੀ ਹਾਂਜੀ।
ਇੱਕ ਚਾਰ ਨੌ ਚੌਦਾਂ ਦੀ ਵੀ ਤੁਹਾਡੀ ਮੰਗ ਸੀ।
ਹਾਂਜੀ, ਚਾਰ ਨੌ ਚੌਦਾਂ ਦੀ ਉਹ ਕਮੇਟੀ ਜਿਹੜੀ ਆਫੀਸਰ ਕਮੇਟੀ ਨੇ, ਕਿਉਂਕਿ ਉਹ ਪੇ ਕਮਿਸ਼ਨ ਨੇ ਜਿਹੜੀ ਹੈਗੀ ਰਿਪੋਰਟ ਦਿੱਤੀ ਸੀ, ਉਹ ਰਿਪੋਰਟ ਆਫੀਸਰ ਕਮੇਟੀ ਨੇ ਸਬ ਕਮੇਟੀ ਨੂੰ ਸਬਮਿਟ ਕਰਤੀ, ਕੈਬਨਿਟ ਸਬ ਕਮੇਟੀ ਨੂੰ, ਔਰ ਕੈਬਨਿਟ ਸਬ ਕਮੇਟੀ ਨੇ ਵੀ ਰਿਪੋਰਟ ਜਿਹੜੀ ਆਪਦੀ ਤਿਆਰ ਕਰ ਲਈ ਹੈ। ਉਹਨੇ ਤੇ ਫੈਸਲਾ ਥੋੜੇ ਦਿਨਾਂ ਦੇ ਵਿੱਚ ਜਿਹੜਾ ਚਾਰ ਨੌ ਚੌਦਾਂ ਜਾਰੀ ਕਰਨ ਦਾ ਜਿਹੜਾ ਪੱਤਰ ਹੈ ਉਹ ਵੀ ਜਾਰੀ ਬਹੁਤ ਜਲਦੀ ਸੀਐਮ ਸਾਹਿਬ ਨੇ ਕਿਹਾ ਕਿ ਆ ਗਈ ਰਿਪੋਰਟ ਤੇ ਮੈਂ ਕਰ ਦਿਆਂਗਾ। ਉਹ ਸਾਨੂੰ ਇਹ ਬੜੀ ਆਸ ਹੈ ਕਿ ਸਾਡੇ ਕਈ ਕੇਡਰ ਸੀਗੇ ਜਿਨ੍ਹਾਂ ਨੂੰ ਪ੍ਰਮੋਸ਼ਨ ਨਹੀਂ ਸੀ ਮਿਲੀ, ਤਾਂ ਉਹਨਾਂ ਨੂੰ ਚਾਰ ਨੌ ਚੌਦਾਂ ਸਕੀਮ ਬਹਾਲ ਹੋਣ ਕਰਕੇ ਜਿਹੜਾ ਉਹਨਾਂ ਨੂੰ ਬੜਾ ਲਾਭ ਮਿਲੂਗਾ, ਕਿਉਂਕਿ ਸਾਡਾ ਸਟੈਨੋ ਕੇਡਰ ਸੀ ਕਾਫੀ ਟਾਈਮ ਤੋਂ, ਉਹਨਾਂ ਨੂੰ ਉਸ ਟਾਈਮ ਸਕੇਲ ਦੀ ਗੱਲ ਕੀਤੀ ਕਿ ਯਾਰ ਜੇ ਜਿੱਥੇ ਪ੍ਰਮੋਸ਼ਨ ਚੈਨਲ ਨਹੀਂ ਹੈਗਾ ਸਟੈਨੋ ਦਾ, ਉੱਥੇ ਅਸੀਂ ਟਾਈਮ ਸਕੇਲ ਦੇ ਦਿੰਦੇ ਹਾਂ। ਬਾਕੀ ਅਸੀਂ ਫਿਰ ਵੀ ਇਸ ਚੀਜ਼ ਤੇ ਵਿਚਾਰ ਰੱਖਾਂਗੇ, ਜਿਹੜੀ ਅਗਲੀ ਕਹਿੰਦੇ ਤੁਹਾਡੇ ਨਾਲ ਮੀਟਿੰਗ ਹੋਊਗੀ ਉਹਦੇ 'ਚ ਆਪਾਂ ਹੋਰ ਵਿਚਾਰ ਕਰ ਲਾਂਗੇ। ਤਾਂ ਇਹ ਚੀਜ਼ਾਂ ਤੇ ਵੀ ਜਿਹੜਾ ਚਾਰ ਨੌ ਚੌਦਾਂ ਦਾ ਸਾਨੂੰ ਆਸ ਹੈ ਕਿ ਸਾਨੂੰ ਬਹੁਤ ਜਲਦੀ ਜਿਹੜਾ ਸਾਡੀ ਪੱਤਰ ਜਾਰੀ ਹੋਊਗਾ, ਇਹਨਾਂ ਨੋਟੀਫਿਕੇਸ਼ਨ ਵੀ ਸਰਕਾਰ ਜਾਰੀ ਕਰੂ।
ਇੱਕ ਤਜਿੰਦਰ ਜੀ, ਤੁਹਾਡੀ ਮੰਗ ਇਹ ਵੀ ਹੈਗੀ ਸੀ ਵੀ ਜਿਹੜੇ ਸੀਨੀਅਰ ਅਸਿਸਟੈਂਟ ਨੇ ਉਹਨਾਂ ਦੀ ਸੌ ਫੀਸਦ ਪ੍ਰਮੋਸ਼ਨ ਰਾਹੀਂ ਜਿਹੜੀ ਹੈ ਭਰਤੀ ਕੀਤੀ ਜਾਵੇ।
ਦੇਖੋ, ਇਹਦੇ ਬਾਰੇ ਵੀ ਵਿਸਥਾਰ ਸਹਿਤ ਜਿਹੜੀ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨਾਲ ਗੱਲ ਹੋਈ, ਉਹਦੇ ਵਿੱਚ ਜਥੇਬੰਦੀ ਵੱਲੋਂ ਇਹ ਪੱਖ ਰੱਖਿਆ ਗਿਆ ਕਿ ਇੱਕ ਜਿਹੜਾ ਮੁਲਾਜ਼ਮ ਆ ਉਹ ਪੱਚੀ ਸਾਲ ਦੀ ਉਮਰ 'ਚ ਭਰਤੀ ਹੁੰਦਾ ਤੇ ਪੱਚੀ ਸਾਲ ਬਾਅਦ ਹੀ ਉਹ ਸੀਨੀਅਰ ਅਸਿਸਟੈਂਟ ਬਣਦਾ, ਉਹਦੀ ਉਮਰ ਪੰਜਾਹ ਸਾਲ ਹੋ ਗਈ, ਸੋ ਪਿੱਛੇ ਅੱਠ ਸਾਲ ਬਚਦੇ ਉਹਦੀ ਸੇਵਾ ਮੁਕਤੀ 'ਚ। ਸੋ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੂੰ ਕਿਹਾ ਕਿ ਉਹ ਅੱਠ ਸਾਲ ਦੇ ਵਿੱਚ ਸੀਨੀਅਰ ਅਸਿਸਟੈਂਟ ਜਿਹੜਾ ਉਹ ਬਣ ਨਹੀਂ ਪਾਉਂਦਾ, ਸੋ ਇਸ ਕਰਕੇ ਜਿਹੜੀ ਆ ਸੀਨੀਅਰ ਅਸਿਸਟੈਂਟ ਦੀ ਉਹ ਸਿੱਧੀ ਭਰਤੀ ਬੰਦ ਕਰ ਦਿੱਤੀ ਜਾਵੇ। ਇਹਦੇ ਵਿੱਚ ਸੀਐਮ ਸਾਹਿਬ ਨੇ ਕਿਹਾ ਕਿ ਕੁਝ ਜਿਹੜਾ ਰੋਜ਼ਗਾਰ ਉਹ ਸਿੱਧੇ ਤੌਰ ਤੇ ਵੀ ਜਿਹੜੇ ਆਪਣੇ ਸਿਟੀਜ਼ਨ ਹੈਗੇ ਉਹਨਾਂ ਨੂੰ ਦੇਣਾ ਹੁੰਦਾ, ਪਰ ਇਹਦੇ ਤੇ ਵੀ ਚੀਫ ਸੈਕਟਰੀ ਸਾਹਿਬ ਨੇ ਕਿਹਾ ਕਿ ਇਹਦੇ ਤੇ ਇੱਕ ਵਾਰੀ ਫਿਰ ਦੁਬਾਰਾ ਜਿਹੜਾ ਵਿਚਾਰ ਕਰ ਲਿਆ ਜਾਊਗਾ, ਕਿਉਂਕਿ ਅਸੀਂ ਸਰਕਾਰ ਸੀਐਮ ਸਾਹਿਬ ਨੇ ਦੱਸਿਆ ਕਿ ਇੱਕ ਜਿਹੜਾ ਸਥਾਨਕ ਸਰਕਾਰਾਂ ਵਿਭਾਗ ਆ ਉਹਦੇ ਵਿੱਚ ਸੀਨੀਅਰ ਅਸਿਸਟੈਂਟ ਦੀ ਜਿਹੜੀ ਆ ਡਾਇਰੈਕਟ ਭਰਤੀ ਬੰਦ ਕਰਕੇ ਤੇ ਉਹਦਾ ਸੌ ਫੀਸਦੀ ਜਿਹੜਾ ਉਹ ਪ੍ਰਮੋਸ਼ਨ ਕੋਟਾ ਕਰ ਦਿੱਤਾ ਗਿਆ। ਸੋ ਅਸੀਂ ਕਿਹਾ ਵੀ ਜੇ ਲੋਕਲ ਗਵਰਨਮੈਂਟ ਡਿਪਾਰਟਮੈਂਟ 'ਚ ਕੀਤਾ ਹੈ ਤੇ ਸਾਰੇ ਵਿਭਾਗਾਂ 'ਚ ਇਕਸਾਰਤਾ ਲਈ ਜਾਵੇ। ਸੋ ਇਹਦੇ ਲਈ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਮਾਨਯੋਗ ਚੀਫ ਸੈਕਟਰੀ ਸਾਹਿਬ ਨੂੰ ਆਦੇਸ਼ ਦਿੱਤਾ ਕਿ ਇਹਦੇ ਤੇ ਵੀ ਤੁਸੀਂ ਜਿਹੜਾ ਰਿਵਿਊ ਕਰਕੇ ਤੇ ਇਹਦੀ ਵੀ ਜਿਹੜੀ ਰਿਪੋਰਟ ਉਹ ਸਾਹਮਣੇ।
ਇੱਕ ਅੱਠ ਨਵੰਬਰ ਤੋਂ ਤੁਸੀਂ ਹੜਤਾਲ ਤੇ ਜੇ, ਤੁਹਾਡੇ ਮੁਤਾਬਕ ਪੰਜਾਹ ਕੁ ਵਿਭਾਗ ਨੇ ਜਿੱਥੇ ਕੰਮ ਠੱਪ ਪਿਆ, ਈਵਨ ਖਜ਼ਾਨਾ ਦਫ਼ਤਰ ਬੰਦ ਹੋਣ ਨਾਲ ਲੱਖਾਂ ਲੋਕਾਂ ਦੀ ਜਿਹੜਾ ਪੈਨਸ਼ਨ ਹੈ ਉਹ ਬੰਦ ਪਈ ਹੈ। ਕੋਈ ਇਦਾਂ ਦਾ ਵੀ ਮੁੱਖ ਮੰਤਰੀ ਸਾਹਿਬ ਨੇ ਤੁਹਾਨੂੰ ਕਿਹਾ ਵੀ ਜਿਹੜੇ ਪਿਛਲੇ ਪੈਂਡਿੰਗ ਕੰਮ ਨੇ ਹੜਤਾਲ ਤੇ, ਉਹ ਜਲਦੀ ਨਿਬੇੜੇ ਜਾਣ?
ਉਹਨਾਂ ਨੇ ਇਹ ਨਹੀਂ ਕਿਹਾ, ਉਹਨਾਂ ਕਹਿੰਦੇ ਵੀ ਤੁਸੀਂ ਚਲੋ ਹੜਤਾਲ ਵਾਪਸ ਲੈ ਲਈ ਮੇਰੀ ਚਿੱਠੀ ਜਾਰੀ ਕਰਨ ਤੇ, ਹੁਣ ਕੰਮ ਤੁਸੀਂ ਕਰਨਾ। ਕਹਿੰਦੇ ਵੀ ਜਿੰਨਾ ਤੁਸੀਂ ਚਲੋ ਕੰਮ ਤੁਹਾਡੇ ਤੇ ਜੁੜਿਆ, ਮੈਨੂੰ ਤਾਂ ਕਹਿੰਦੇ ਕਹਿਣ ਦੀ ਲੋੜ ਹੀ ਨਹੀਂ ਗੀ। ਔਰ ਅਸੀਂ ਵੀ ਕਿਹਾ ਕਿ ਚਲੋ ਤੁਸੀਂ ਸਾਡੇ ਨਾਲ ਜਿਹੜੀ ਖੁਸ਼ਗਵਾਰ ਮਾਹੌਲ ਦੇ ਵਿੱਚ ਮੀਟਿੰਗ ਕੀਤੀ, ਸਾਡੇ ਕਰਮਚਾਰੀਆਂ ਨੂੰ ਵੀ ਸ਼ਾਮ ਨੂੰ ਜਦੋਂ ਅਸੀਂ ਡਿਟੇਲ ਦੱਸਾਂਗੇ ਤਾਂ ਉਹਨਾਂ ਨੇ ਵੀ ਕੰਮ ਨਿਬੇੜਨਾ। ਉਹਨਾਂ ਨੇ ਕਿਹਾ ਕਿ ਤੁਸੀਂ ਇਹਨੂੰ ਜਲਦੀ ਕਰਕੇ, ਕਿਉਂਕਿ ਆਪਣੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਆਈ। ਔਰ ਉਹਨਾਂ ਨੇ ਖਾਸ ਕਰਕੇ ਸਪੈਸ਼ਲ ਫਿਰ ਕਿਹਾ ਕਿ ਜਦੋਂ ਵੀ ਤੁਹਾਨੂੰ ਕੋਈ ਮੁਸ਼ਕਲ ਆਵੇ, ਤੁਸੀਂ ਮੇਰੇ ਨਾਲ ਰਾਬਤਾ ਕਾਇਮ ਕਰਿਆ ਕਰੋ, ਮੈਂ ਤੁਹਾਡੀਆਂ ਮੁਸ਼ਕਲਾਂ ਹੱਲ ਕਰਨ ਵਾਸਤੇ ਹੀ ਹਾਂ। ਤੁਸੀਂ ਹੜਤਾਲ ਕਰਨ ਤੋਂ ਪਹਿਲਾਂ ਮੈਨੂੰ ਇੱਕ ਵਾਰੀ ਜ਼ਰੂਰ ਮੇਰੇ ਨਾਲ ਰਾਬਤਾ ਕਾਇਮ ਕਰਿਆ ਕਰੋ। ਹਾਂ, ਸਰਕਾਰ ਤੁਹਾਡੇ ਨਾਲ ਤੁਹਾਡੀ ਗੱਲਬਾਤ ਨਹੀਂ ਸੁਣਦੀ ਤਾਂ ਤੁਹਾਡਾ ਰਾਈਟ ਹੈ ਇਹ ਹੜਤਾਲ ਕਰਨੀ ਜਾਂ ਧਰਨੇ ਮੁਜ਼ਾਹਰੇ ਕਰਨੇ, ਤਾਂ ਪਰ ਤੁਸੀਂ ਇੱਕ ਵਾਰੀ ਮੇਰੇ ਨਾਲ ਜ਼ਰੂਰ ਰਾਬਤਾ ਕਾਇਮ ਕਰਿਆ ਕਰੋ। ਤਾਂ ਅਸੀਂ ਸੋਚਦੇ ਹਾਂ ਕਿ ਹੁਣ ਸਾਡੇ ਕਰਮਚਾਰੀ ਅੱਜ ਸਵੇਰ ਤੋਂ ਲੱਗੇ ਹੋਏ ਆ, ਹੜਤਾਲ ਜਿਹੜੀ ਅਸੀਂ ਵਾਪਸ ਲਈ ਸੀ ਤਾਂ ਉਹਦੇ ਵਿੱਚ ਕੰਮ ਹੁਣ ਚਲੋ ਜਿਹੜਾ ਜੁੜਿਆ ਚਾਲੀ ਦਿਨ ਦਾ ਕੰਮ ਹੈ ਸਰ, ਲੋਕਾਂ ਦੇ ਕੰਮ ਚਾਲੀ ਦਿਨ ਤੇ ਉਹ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਸਾਡੇ ਸਾਥੀ ਲੱਗ ਕੇ ਜ਼ਰੂਰ ਨਿਬੇੜਨਗੇ।
ਸੰਧੂ ਸਾਹਿਬ, ਬਤੌਰ ਪ੍ਰਧਾਨ ਤੁਸੀਂ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰ ਲਈ ਹੈ, ਹੁਣ ਆਪਣੇ ਮੈਂਬਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ ਜੀ, ਮੀਟਿੰਗ ਸੁਖਾਵੇਂ ਮਾਹੌਲ 'ਚ ਹੋਈ ਹੈ, ਵਧੀਆ ਮਾਹੌਲ 'ਚ ਹੋਈ ਹੈ। ਤਾਂ ਅਸੀਂ ਤਾਂ ਇਹ ਚਲੋ ਸਾਡੇ ਸਾਥੀਆਂ ਦਾ ਕੰਮ ਜੁੜਿਆ, ਸਾਨੂੰ ਪਤਾ ਉਹਨਾਂ ਤੇ ਵਰਕਲੋਡ ਕਾਫੀ, ਚਾਲੀ ਦਿਨ ਦਾ ਕੰਮ ਕਰਨ ਤੇ ਹੋਊਗਾ, ਤਾਂ ਸਾਨੂੰ ਸਾਡੇ ਸਾਥੀਆਂ ਨੂੰ ਇਸ ਗੱਲ ਦੀ ਉਮੀਦ ਵੀ ਰੱਖਣੀ ਚਾਹੀਦੀ ਹੈ। ਜਿਹੜਾ ਚਾਰ ਪਰਸੈਂਟ ਡੀਏ ਚਲੋ ਮਿਲ ਗਿਆ, ਬਾਕੀ ਡੀਏ ਇਕੱਲਾ ਨਹੀਂ, ਬਾਕੀ ਜਿਹੜੀਆਂ ਹੋਰ ਵੀ ਮੰਗਾਂ ਕਾਫੀ ਤੇ ਜਿਹੜੀ ਸਹਿਮਤੀ ਬਣੀ ਸਾਡੇ ਕੇਡਰ ਦੀਆਂ ਮੰਗਾਂ, ਪੁਰਾਣੀ ਪੈਨਸ਼ਨ ਤੇ ਪੋਜ਼ਿਟਿਵ ਗੱਲਬਾਤ ਹੋਈ ਹੈ। ਤਾਂ ਸਾਨੂੰ ਆਸ ਵੀ ਹੈ ਸਰਕਾਰ ਸਾਡੀ ਜਿਹੜੀਆਂ ਇਹ ਮੰਗਾਂ ਜਲਦੀ ਇਹਨਾਂ ਦਾ ਚਿੱਠੀ ਪੱਤਰ ਜਾਰੀ ਕਰੂਗੀ ਤੇ ਸਾਡਾ ਮੁਲਾਜ਼ਮ ਵਰਗ ਜਿਹੜਾ ਹੁਣ ਕੰਮ ਤੇ ਆ ਚੁੱਕਾ ਹੈ। ਜੇਕਰ ਸਰਕਾਰ ਨੇ ਫਿਰ ਵੀ ਆਉਣ ਵਾਲੇ ਸਮੇਂ 'ਚ ਕੋਈ ਅਜਿਹੇ ਹਾਲਾਤ ਪੈਦਾ ਹੋਣਗੇ, ਵੈਸੇ ਤਾਂ ਮੁੱਖ ਮੰਤਰੀ ਸਾਹਿਬ ਕਹਿ ਕੇ ਗਏ ਆ ਕਿ ਅੱਗੇ ਤੋਂ ਤੁਸੀਂ ਜਦੋਂ ਮਰਜ਼ੀ ਮੇਰੇ ਅਫਸਰਾਂ ਨਾਲ ਰਾਬਤਾ ਕਰੋ, ਕੋਈ ਪ੍ਰੋਬਲਮ ਆਉਂਦੀ ਹੈ ਮੇਰੇ ਨਾਲ ਮੀਟਿੰਗ ਕਰੋ, ਤੁਹਾਡੇ ਮਸਲੇ ਆਪਾਂ ਮਿਲ ਬੈਠ ਕੇ ਐਂ ਹੱਲ ਕਰਿਆ ਕਰਾਂਗੇ। ਤਾਂ ਚਲੋ ਜੇ ਸਰਕਾਰ ਇਹ ਗੱਲ ਚਾਹੂਗੀ ਤਾਂ ਅਸੀਂ ਵੀ ਚਾਹਾਂਗੇ ਕਿ ਸਾਨੂੰ ਤਾਂ ਮਸਲੇ ਹੱਲ ਕਰਨ ਵਾਲਾ, ਸਾਨੂੰ ਕੋਈ ਸ਼ੌਂਕ ਨਹੀਂ ਕਿ ਅਸੀਂ ਹੜਤਾਲਾਂ ਕਰੀਏ ਜਾਂ ਅਸੀਂ ਸੜਕਾਂ ਤੇ ਆਈਏ ਜਾਂ ਲੋਕਾਂ ਦੇ ਕੰਮ ਖਰਾਬ ਕਰੀਏ। ਜੇ ਸਰਕਾਰ ਅੱਗੇ ਤੋਂ ਸਾਡੇ ਨਾਲ ਪੋਜ਼ਿਟਿਵ ਇੱਦਾਂ ਮੀਟਿੰਗਾਂ ਕਰਕੇ ਸਾਡੇ ਮੁਲਾਜ਼ਮਾਂ ਦੇ ਮਸਲੇ ਹੱਲ ਕਰ ਦੇਣਗੇ ਤਾਂ ਉਮੀਦ ਹੈ ਵੀ ਸਾਨੂੰ ਹੜਤਾਲਾਂ ਦੀ ਲੋੜ ਨਾ ਪਊਗੀ।
ਸੋ ਤੁਸੀਂ ਸੁਣਿਆ ਅੱਜ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਮੀਟਿੰਗ ਤੋਂ ਬਾਅਦ ਜਿੱਥੇ ਪੰਜਾਬ ਦੇ ਮੁਲਾਜ਼ਮਾਂ ਨੇ ਆਪਣੀ ਹੜਤਾਲ ਵਾਪਸ ਲੈ ਲਈ ਔਰ ਇਹ ਤਸੱਲੀ ਵੀ ਪ੍ਰਗਟ ਕੀਤੀ ਹੈ ਵੀ ਮੁੱਖ ਮੰਤਰੀ ਨੇ ਬੜੇ ਵਿਸ਼ਾਲ ਦਿਲੀ ਨਾਲ ਉਹਨਾਂ ਨੂੰ ਸੁਣਿਆ, ਔਰ ਦੂਸਰੀ ਹੜਤਾਲ ਵਾਪਸ ਲੈਣ ਨਾਲ ਜਿਹੜੇ ਲੱਖਾਂ ਲੋਕਾਂ ਦੇ ਕੰਮ ਸਰਕਾਰੀ ਦਫ਼ਤਰਾਂ 'ਚ ਰੁਕੇ ਪਏ ਸੀ, ਹੁਣ ਆਸ ਹੈ ਵੀ ਉਹਨਾਂ ਦਾ ਵੀ ਜਲਦੀ ਨਿਬੇੜਾ ਹੋਵੇਗਾ। ਸ਼ੀਸ਼ਾ ਬੋਲਦਾ ਸੱਚ। ਸੰਧੂ ਸਾਹਿਬ, ਮੀਟਿੰਗ ਕਰਕੇ ਹੁਣੇ ਤੁਸੀਂ ਬਾਹਰ ਆਏ ਜੇ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨਾਲ, ਜੇ ਓਵਰਆਲ ਗੱਲ ਕੀਤੀ ਜਾਵੇ ਤੇ ਮੀਟਿੰਗ ਕਿੱਦਾਂ ਦੀ?
ਟਾਈਮ ਬਾਉਂਡ ਕੀਤੀਆਂ ਗਈਆਂ ਮੰਗਾਂ, ਤਾਂ ਸਾਨੂੰ ਉਮੀਦ ਹੈ ਕਿ ਜਿਵੇਂ ਸੀਐਮ ਸਾਹਿਬ ਨੇ ਅੱਜ ਆਦੇਸ਼ ਦਿੱਤੇ ਅਫਸਰਾਂ ਨੂੰ।